ਆਹਾ, ਇਹ ਮੈਕ ਹੈਗੇ ਆ ਆਈਫੋਨ ਵਾਲੇ ਜਿਹੜੇ ਆ ਯੂਟਿਊਬਰਾਂ ਵਾਸਤੇ, ਇਹ ਇਹ ਕਿੰਨੇ ਦੇ ਆ?
ਹਾਂ, ਸਸਤੇ ਵਾਲੀ ਜੀ। ਇਹ ਸਾਢੇ ਤਿੰਨ ਸੌ ਦਾ ਜੀ।
ਸਾਢੇ ਤਿੰਨ ਸੌ। ਨਹੀਂ, ਗੱਲ ਇਉਂ ਆ, ਕੰਮ ਕਰਨਗੇ।
ਕੰਮ ਕਰਨਗੇ ਜੀ, ਪ੍ਰੋਪਰ ਕਰਨਗੇ। ਜੇ ਨਾ ਕਰਦੇ ਮੈਂ ਬੈਠਾ, ਮੈਨੂੰ ਵਾਪਸ ਦੇ ਜੀ। ਹੋਰ ਦੱਸੋ।
ਆਹ ਸੇ ਲੈ, ਆ ਡਰੋਨ ਕਿੰਨੇ ਦਾ?
ਇਹ ਡਰੋਨ ਪੰਦਰਾਂ ਸੌ ਰੁਪਏ ਦਾ ਜੀ।
ਨਹੀਂ, ਪੰਦਰਾਂ ਸੌ ਦਾ ਉੱਡੂਗਾ ਹੈ ਯਾਰ, ਜਵਾਕਾਂ ਨੂੰ ਸਿਖਾਉਣਾ।
ਉੱਡੂਗਾ ਜੀ, ਉੱਡੂਗਾ ਜੀ। ਮੰਨ ਲਓ ਜਿਹੜੇ ਬੱਚਿਆਂ ਵਾਸਤੇ ਲਿਆਣਾਗਾ, ਛੋਟੇ ਬੱਚਿਆਂ ਵਾਸਤੇ, ਉਹਦੇ ਵਾਸਤੇ ਬਿਲਕੁਲ ਸਹੀ ਹੈ ਜੀ ਇਹ।
ਹਾਂ ਹਾਂ,
ਅਤੇ ਉਹ ਤੋਂ ਬਾਅਦ ਵਿੱਚ ਮੰਨ ਕੇ ਚਲੋ ਜੇ ਆਪਣੇ ਮਾੜਾ ਮੋਟਾ ਕਰਨਾ ਗਾ, ਵੀਡੀਓ ਵਧੀਆ ਬਣਾਉਂਦਾ, ਇਹ ਛੱਬੀ ਸੌ ਰੁਪਏ ਦਾ ਹੈਗਾ।
ਅੱਛਾ,
ਇਹ ਬਾਈ ਜਿਹੜੀ ਘੜੀ ਆ, ਇਹ ਟਾਈਮ ਦੱਸਦੀ ਵੀ ਆ ਅਤੇ ਮੂਹਰਲੇ ਬੰਦੇ ਦਾ ਟਾਈਮ ਖਰਾਬ ਵੀ ਕਰ ਸਕਦੀ ਆ।
ਹਾਂਜੀ, ਹਾਂ ਹਾਂ, ਨੋਇਸ ਕੈਂਸਲਿੰਗ, ਨੋਇਸ ਕੈਂਸਲਿੰਗ ਵਾਲਾ ਜਿਹੜਾ ਮੈਂ ਆ ਆ ਮੇਰੇ ਵੀ ਲੱਗੇ ਆ ਨਾ ਚੌਂਤੀ ਹਜ਼ਾਰ ਦੇ, ਇਹ ਨੋਇਸ ਕੈਂਸਲਿੰਗ ਨਹੀਂ ਕਰਦੇ, ਨੋਇਸ ਉਵੇਂ ਆਉਂਦਾ।
ਹਾਂ,
ਤੇ ਇਹ ਜੇ ਨੋਇਸ ਕੈਂਸਲਿੰਗ ਦੇ ਵਿੱਚ ਲੈਣਾ ਨਾ ਤਾਂ ਤੁਹਾਨੂੰ ਸਿੰਗਲ ਹੀ ਮਿਲੂਗਾ ਤੇ ਉਹਦਾ ਰੇਟ ਆ ਸਵਾ ਲੱਖ ਰੁਪਈਆ। ਦੋ ਨਹੀਂ ਮਿਲਦੇ ਉਹ ਚ, ਸਿੰਗਲ ਹੀ ਆ, ਉਹ ਤਾਂ ਸਵਾ ਲੱਖ ਰੇਟ ਆ। ਇਹਦਾ ਕਿੰਨਾ ਫਿਰ? ਲੱਖ ਰੁਪਈਆ, ਪੰਜਾਹ ਹਜ਼ਾਰ।
ਇਹ ਦੋ ਹਜ਼ਾਰ ਹੀ ਹੈ ਜੀ, ਦੋ ਹਜ਼ਾਰ ਰੁਪਏ ਸਰ।
ਹੂੰ
ਮੰਨ ਲਓ ਤੁਸੀਂ ਵਿਆਹ 'ਚ ਫਿਰਦੇ ਹੋ, ਘਰੇ ਲੱਗਿਆ ਗਾ, ਖੇਤ ਲੱਗਿਆ ਗਾ, ਰੋਟੇਟ ਕਰਦਾ ਚਾਰੇ ਪਾਸੇ, ਵਾਈਫਾਈ ਹੈਗਾ।
ਹਾਂ ਹਾਂ ਹਾਂ,
ਵਿਆਹ 'ਚ ਖੜਾ ਲਲਕਾਰਾਂ ਮਾਰਦੇ, ਚੋਰ ਘਰੇ ਨਹੀਂ ਖੜਦਾ।
ਅੱਛਾ, ਇੰਨੀ ਆਵਾਜ਼ ਆ।
ਇੰਨੀ ਆਵਾਜ਼ ਆ ਇਹਦੀ, ਚਾਰ ਗੁਆਂਢੀ ਤੱਕ ਸੁਣਦਾ ਇਹਦਾ ਜਿਹੜਾ ਆਵਾਜ਼ ਇਹਦੀ।
ਕਿਹੜਾ ਓਏ? ਹਾਂ, ਅੱਛਾ
ਹਾਂ, ਸਿਰਫ ਇਕੱਤੀ ਸੌ ਪੰਜਾਹ ਰੁਪਏ।
ਯਾਰ, ਇਹ ਇਹ ਬੰਦੇ ਕੋਲੋਂ ਨਾ ਦਸ ਰੁਪਈਏ ਪੰਜ ਰੁਪਈਏ ਦੀ ਚੀਜ਼ ਵੀ ਇਹੋ ਜਿਹੀ ਮਿਲ ਜੂ ਯਾਰ ਜਿਹੜੀ ਤੁਹਾਨੂੰ ਪੰਜ ਹਜ਼ਾਰ ਦੀ ਵੀ ਨਹੀਂ ਕਦੋਂ ਮਿਲਣੀ ਯਾਰ। ਇਹਦਾ ਤਾਂ ਇਹ ਨਹੀਂ ਪਤਾ ਵੀ ਜਿਹੜਾ ਡਾਟਾ ਕੇਬਲ ਆ ਉਹ ਕਰੀ ਜਾਵੇ, ਕਹਿ ਦੇਵੇ ਵੀ ਯਾਰ ਇਹ ਵੀਹਾਂ ਦੀ ਆ, ਇਹ ਤੀਹਾਂ ਦੀ ਆ।
ਹਾਂ, ਆ ਲਓ, ਇਹ ਇਹ ਛੇ ਰੁਪਈਏ ਦੀ ਹੈ।
ਲੈ ਮੈਂ ਤਾਂ ਵੀਹ ਕਿਹਾ, ਉਹ ਕਹਿੰਦਾ ਛੇ ਰੁਪਈਆਂ ਦੀ ਆ। ਲੈ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਦਸਾਂ ਗਰੁੱਪਾਂ 'ਚ, ਉਹ ਬੰਦਾ ਬਿੱਲ ਦੇਖ ਕੇ ਤੇ ਆ ਕੇ ਫੋਨ ਲੈ ਜੇ।
ਹਾਂ, ਲੈ ਬਸ, ਸਹੀ ਗੱਲ, ਸਹੀ ਗੱਲ ਆ।
ਠੀਕ ਆ। ਜਿਹੜੀ ਚੀਜ਼ ਦਾ ਨਾ ਲੋਕ ਇਸ ਬੰਦੇ ਤੇ ਇਤਰਾਜ਼ ਕਰਦੇ ਆ ਤੇ ਮੈਨੂੰ ਉਸੇ ਚੀਜ਼ ਦੀ ਕੋਈ ਖੁਸ਼ੀ ਹੁੰਦੀ ਆ। ਲੋਕ ਇਤਰਾਜ਼ ਕਰਦੇ ਆ ਯਾਰ ਖਾਲਸਾ ਪਹਿਲਾਂ ਉੱਥੇ ਹੁੰਦਾ, ਫਿਰ ਉੱਥੇ ਹੁੰਦਾ, ਫਿਰ ਉੱਥੇ ਹੁੰਦਾ, ਟਿਕਾਣੇ ਬਹੁਤ ਬਦਲਦਾ। ਮੈਨੂੰ ਇਸੇ ਗੱਲ ਦੀ ਖੁਸ਼ੀ ਆ ਕਿ ਇਹ ਬੰਦਾ ਕੀ ਕਰਦਾ, ਦੁਕਾਨ ਚਲਾਉਂਦਾ, ਦੁਕਾਨ ਚਲਾ ਕੇ ਉਸ ਤੋਂ ਬਾਅਦ ਕਿਸੇ ਧੀ ਪੁੱਤ ਬੇਰੁਜ਼ਗਾਰ ਨੂੰ ਕਹਿੰਦਾ ਕਿ ਲੈ ਬਾਈ ਤੂੰ ਹੁਣ ਇਹ ਦੁਕਾਨ ਤੋਂ ਰੋਟੀ ਖਾ, ਮੈਂ ਅਗਲੀ ਦੁਕਾਨ ਚਲਾ ਲੂੰਗਾ, ਮੇਰੀ ਹਰਪੇਜ ਨਾ ਬਣਦੀ ਆ। ਮਤਲਬ ਇਹ ਐਵੇਂ ਇਹ ਬੰਦੇ ਨੇ ਕੀਤਾ। ਤੇ ਅੱਜ ਅਸੀਂ ਨਾ ਮੌੜ ਮੰਡੀ ਦੇ ਵਿੱਚ ਆ, ਪਰ ਹਾਂ ਯਾਰ ਹੁਣ ਅਸਲ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਅਸੀਂ ਯਾਰ ਦੋਨਾਂ ਭਾਈਆਂ ਨੇ ਇਹ ਬੰਦੇ ਤੋਂ ਕਮਾਈ ਕੀਤੀ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਅੱਜ ਇਹਨੂੰ ਸੈੱਟ ਹੋਣ ਵਾਸਤੇ ਲੋੜ ਆ।
ਤਾਂ ਇਸ ਕਰਕੇ ਅਸੀਂ ਫਿਰ ਇਸ ਮਸਲੇ ਤੇ ਇਹਦੇ ਨਾਲ ਖੜੇ ਆ।
ਧੰਨਵਾਦ ਬਾਈ ਤੁਹਾਡਾ।
ਠੀਕ ਹੈ ਕਿ ਨਹੀਂ ਬਾਈ? ਤੇ ਅੱਜ ਇਹਨੂੰ ਇਹਨੂੰ ਸੈੱਟ ਹੋਣ ਲਈ ਮਤਲਬ ਲੋੜ ਆ ਪਬਲਿਸਿਟੀ ਦੀ, ਕਿਉਂਕਿ ਕਈ ਵਾਰੀ ਨਾ ਕਬੀਲਦਾਰੀਆਂ ਬੰਦੇ ਨੂੰ ਉਲਝਾ ਲੈਂਦੀਆਂ। ਉਲਝਾ ਲਿਆ ਸੀ ਹਨਾ ਬਾਈ ਤੈਨੂੰ ਵੀ ਕਬੀਲਦਾਰੀ ਨੇ।
ਹਾਂਜੀ ਹਾਂਜੀ
ਤਾਂ ਫਿਰ ਮੈਂ ਇਹਨੂੰ ਫੋਨ ਕਰਕੇ ਸਪੈਸ਼ਲ ਆਖਿਆ ਸੀ ਕਿ ਠੀਕ ਆ ਯਾਰ, ਕਮਾਈ ਵੇਲੇ ਕਮਾਈ ਕੀਤੀ ਆ, ਹੁਣ ਜਿੰਨਾ ਚਿਰ ਤੂੰ ਕਮਾਈ ਕਰਨ ਜੋਗਾ ਨਹੀਂ ਹੁੰਦਾ ਫੇਰ ਉਹਨਾਂ ਚਿਰ ਤੇਰੇ ਨਾਲ ਪੂਰਾ ਡਟ ਕੇ ਅਸੀਂ ਦੋਨੇ ਭਾਈ ਖੜੇ ਆ। ਇਸ ਕਰਕੇ ਮੈਂ ਤੇ ਹਰਭੇਜ ਨੇ ਸਲਾਹ ਕੀਤੀ ਸੀ। ਤੇ ਲੈ ਵੀ ਹੁਣ ਤੁਹਾਨੂੰ ਮੈਂ ਦਿਖਾਉਣਾ ਗੱਲ। ਠੀਕ ਆ, ਕਬੀਲਦਾਰੀ ਪੈਸਾ ਵਧਾ ਘਟਾ ਸਕਦੀ ਆ, ਪਰ ਤੁਹਾਡੀ ਕਲਾਕ੍ਰਿਤੀ ਨੂੰ ਨਹੀਂ ਅਸਰ ਪਾ ਸਕਦੀ ਹੁੰਦੀ ਕਬੀਲਦਾਰੀ। ਜਿੰਨੇ ਆ ਪਏ ਆ ਨਾ ਸਮਾਨ, ਇਹ ਸਾਰੇ ਗੈਜਟ ਪਏ ਆ, ਗੈਜਟ। ਜੇ ਕਿਸੇ ਵੀ ਸੱਜਣ ਨੂੰ, ਮਹਿਮਾਨ ਨੂੰ, ਮਿੱਤਰ ਨੂੰ, ਦੋਸਤ ਨੂੰ ਘਰੇ ਪਏ ਕਿਸੇ ਵੀ ਗੈਜਟ ਤੋਂ ਸਰਪ੍ਰਾਈਜ਼ ਕਰਨਾ, ਹੈਰਾਨ ਕਰਨਾ ਕਿ ਮੇਰੇ ਕੋਲੇ ਆਹ ਚੀਜ਼ ਆ, ਤਾਂ ਤੁਸੀਂ ਚੁੱਪ ਕਰਕੇ ਨੰਬਰ ਡਾਇਲ ਕਰ ਲੈਣਾ ਖਾਲਸਾ ਮੋਬਾਈਲ ਵਾਲੇ ਬੰਦੇ ਦਾ। ਤੇ ਐਡਰੈਸ ਪਹਿਲਾਂ ਸਮਝਾ ਦਿੰਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਗੈਜਟ ਦੱਸਦੇ ਆ ਗੈਜਟ ਕੀ ਕੀ ਆ। ਖਾਲਸਾ ਜੀ ਪਹਿਲਾਂ ਐਡਰੈਸ ਦੱਸੋ।
ਬਾਈ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਐਡਰੈਸ ਹੈਗਾ ਜੀ, ਉਹ ਹੈਗਾ ਜੀ ਮੌੜ ਮੰਡੀ, ਜ਼ਿਲ੍ਹਾ ਪੈਂਦਾ ਬਠਿੰਡਾ ਜੀ।
ਹੂੰ ਜੀ ਜੀ
ਸਾਡੀ ਜਿਹੜੀ ਦੁਕਾਨ ਦਾ ਐਡਰੈਸ ਹੈਗਾ ਜੀ, ਉਹ ਹੈਗਾ ਜੀ ਨੇੜੇ ਰੇਲਵੇ ਸਟੇਸ਼ਨ, ਮਾਲਗੋਦਾਮ ਰੋਡ, ਮੌੜ ਮੰਡੀ।
ਜੀ
ਬਾਕੀ ਨੰਬਰ ਸਕਰੀਨ ਤੇ ਆ, ਫੋਨ ਲਾ ਕੇ ਸਾਡੇ ਨਾਲ ਗੱਲ ਕਰ ਸਕਦੇ।
ਹਾਂ, ਤੇ ਤੁਹਾਨੂੰ ਜਿਹੜਾ ਹੈਗਾ ਉਹ ਲੋਕੇਸ਼ਨ ਭੇਜ ਦੇਣੀ ਹੈ ਤੇ ਗੱਲ ਖਤਮ।
ਲੋਕੇਸ਼ਨ ਆ ਜੀ,
ਹੁਣ ਹੁਣ ਆਪਾਂ ਸ਼ੁਰੂ ਕਰੀਏ ਇਹ ਗੈਜਟਾਂ ਤੋਂ ਵੀ ਕਿ ਤੁਹਾਡੇ ਕੋਲੇ ਕੀ ਕੀ ਗੈਜਟ ਆ, ਕੀ ਕੀ ਕੰਮ ਕਰਦੇ ਆ।
ਆ ਲਓ ਜੀ, ਇਹ ਤੁਹਾਡੀ ਹੈ ਜੀ।
ਆ ਚਾਬੀ ਮੇਰੀ ਆ ਤਾਂ। ਹਾਂਜੀ
ਆ ਲਓ, ਆ ਚਾਬੀ ਸਾਡੀ ਹੈ।
ਹਾਂਜੀ, ਆ ਚਾਬੀ ਤੁਹਾਡੀ ਆ।
ਹਾਂਜੀ
ਹਾਂ, ਦੇਖਣ ਨੂੰ ਗੱਡੀ ਦੀ ਚਾਬੀ ਆ ਇਹ।
ਜੀ, ਦੇਖਣ ਨੂੰ ਗੱਡੀ ਚਾਬੀ ਆ, ਪਰ ਇਹਦੇ ਵਿੱਚ ਵੀ ਬਈ ਕੈਮਰਾ ਗਾ।
ਹਾਂ, ਅੱਛਾ, ਵੀ ਜਿਵੇਂ ਮੰਨ ਲਓ ਮੈਂ ਕਿਸੇ ਦੇ ਗਿਆ, ਮੇਰੇ ਹੱਥ 'ਚ ਗੱਡੀ ਦੀ ਚਾਬੀ ਆ, ਤਾਂ ਅਗਲੇ ਨੂੰ ਕੀ ਇਤਰਾਜ਼, ਅਗਲਾ ਤਾਂ ਗੱਡੀ ਤੇ ਆਇਆ।
ਹਾਂ, ਕੋਈ ਗੱਡੀ ਦਾ ਹੈ ਜੀ,
ਤੇ ਮਤਲਬ ਜੇ ਕਿਸੇ ਨੂੰ ਮੈਂ ਫਿਰ ਢਿੱਡ ਅਗਲੇ ਦਾ ਦੁਖਣ ਲਾਉਣਾ, ਗਲਤ ਕੰਮ ਕਰਨ ਵਾਲੇ ਦਾ, ਤੇ ਮੈਂ ਆਹ ਚਾਬੀ ਫੜ ਕੇ ਲੈ ਜਾਊਂਗਾ ਤੇ ਫਿਰ ਚੀਕਾਂ ਕਢਾ ਦੂੰਗਾ।
ਲੈ ਸਕਦੇ ਕਢਾਓ ਜੀ, ਫੁੱਲ ਐਚ ਡੀ ਕੁਆਲਿਟੀ ਦੇ ਵਿੱਚ ਹੈ।
ਅੱਛਾ, ਫਿਰ ਮਹਿੰਗਾ ਬਹੁਤ ਹੋਊਗਾ।
ਹਾਂ, ਮਹਿੰਗਾ ਨਹੀਂ, ਬਿਲਕੁਲ ਸਸਤਾ, ਸਿਰਫ ਅਠਾਈ ਸੌ ਰੁਪਏ ਦਾ।
ਲਓ ਜੀ, ਤੇ ਮੈਂ ਤਾਂ ਕਹਿੰਦਾ ਇਹ ਇਹਨੂੰ ਆਪਾਂ ਇਹਦੇ 'ਚ ਵੀ ਕਰਵਾ ਸਕਦੇ ਹਾਂ, ਓਰੀਜਨਲ ਚਾਬੀ 'ਚ ਕਰਵਾ ਸਕਦੇ ਹਾਂ ਹਨਾ, ਕਿਉਂਕਿ ਸੇਮ ਕਵਰ ਆ, ਤਾਂ ਫਿਰ ਇਹ 'ਚ ਵੀ ਕਰਵਾ ਸਕਦੇ ਹਾਂ।
ਹਾਂਜੀ ਹਾਂ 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 ਕਰਵਾ ਸਕਦੇ ਜੀ, ਕੋਈ ਦਿੱਕਤ ਹਾਂ ਕਰਵਾ ਸਕਦੇ
ਹਾਂ, ਤੇ ਵੈਸੇ ਜੇ ਐਵੇਂ ਵੀ ਆ ਚੀਕਾਂ ਕਢਾਉਣ ਵਾਸਤੇ ਲੈ ਜਾਣਾ ਤਾਂ ਐਵੇਂ ਵੀ ਲੈ ਜਾਓ।
ਐਵੇਂ ਬਸ, ਇਹਦੇ ਸ਼ੱਕ ਨਹੀਂ ਹੁੰਦਾ ਵੀਰ ਜੀ ਕੋਈ।
ਹਾਂ ਹਾਂ, ਸ਼ੱਕ ਮਸ ਹੋ ਹੀ ਨਹੀਂ ਸਕਦਾ ਯਾਰ। ਹਾਂ,
ਉਹ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਕੈਮਰਾ,
ਇਹ ਤਾਂ ਟਾਈਮ ਪੀਸ ਆ।
ਇਹ ਟਾਈਮ ਪੀਸ, ਇਹਦੇ ਵਿੱਚ ਵੀ ਕੈਮਰਾ ਜੀ।
ਹੂੰ ਯਾਰ ਇਹਦਾ ਤਾਂ ਪਤਾ ਨਹੀਂਗਾ ਵੀ ਇੱਥੇ ਜਿਹੜਾ ਕੋਈ ਕੋਈ ਚੀਜ਼ ਜਿਹੜੀ ਪਈ ਆ ਨਾ, ਇੱਥੇ ਕੋਈ ਵੀ ਚੀਜ਼ ਪਈ ਆ, ਇਹ ਕਹਦੇ ਵੀ ਇਹਦੇ ਵਿੱਚ ਕੈਮਰਾ।
ਇੱਕ ਜਿਹੜਾ ਆ ਪਿਆ ਜੀ, ਇਹਦੇ ਵਿੱਚ ਵੀ ਕੈਮਰਾ ਗਾ।
ਹਾਂ, ਇਹਦੇ ਵਿੱਚ ਵੀ ਕੈਮਰਾ।
ਹਾਂ,
ਹਾਂ,
ਡਰੋਨ ਡਰੋਨ
ਜਿੰਨੇ ਡਰੋਨ ਕਿੱਥੇ ਪਿਆ? Drone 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 ਆ ਹਾਂ ਆਹ ਸੇ ਲੈ।
ਆਹ ਲਓ ਜੀ, ਆਹ ਵੀ ਪਿਆ ਜੀ।
ਆ ਡਰੋਨ ਕਿੰਨੇ ਦਾ?
ਇਹ ਡਰੋਨ ਪੰਦਰਾਂ ਸੌ ਰੁਪਏ ਦਾ ਜੀ।
ਨਹੀਂ, ਪੰਦਰਾਂ ਸੌ ਦਾ ਉੱਡੂਗਾ ਹੈ ਯਾਰ, ਜਵਾਕਾਂ ਨੂੰ ਸਿਖਾਉਣਾ।
ਉੱਡੂਗਾ ਜੀ, ਉੱਡੂਗਾ ਜੀ। ਮੰਨ ਲਓ ਜਿਹੜੇ ਬੱਚਿਆਂ ਵਾਸਤੇ ਲਿਆਣਾ ਗਾ, ਛੋਟੇ ਬੱਚਿਆਂ ਵਾਸਤੇ, ਉਹਦੇ ਵਾਸਤੇ ਬਿਲਕੁਲ ਸਹੀ ਹੈ ਜੀ ਇਹ।
ਹਾਂ ਹਾਂ
ਅਤੇ ਉਹ ਤੋਂ ਬਾਅਦ ਵਿੱਚ ਮੰਨ ਕੇ ਚਲੋ ਜੇ ਆਪਣੇ ਮਾੜਾ ਮੋਟਾ ਕਰਨਾ ਗਾ ਵੀਡੀਓ ਵਧੀਆ ਬਣਾਉਂਦਾ, ਇਹ ਛੱਬੀ ਸੌ ਰੁਪਏ ਦਾ ਹੈਗਾ।
ਕੈਮਰਾ।
ਅੱਛਾ
ਇਹ 'ਚ ਵੀ ਕੈਮਰਾ ਬਈ
ਅੱਛਾ, ਛੱਬੀ ਸੌ ਰੁਪਏ ਦਾ ਵੀਡੀਓ ਵੀ ਬਣਾਊਗਾ?
ਬਣਾਊਗਾ ਜੀ। ਕੈਮਰਾ ਇਹਦੇ ਵੀ ਹੈਗਾ ਗਾ,
ਮਤਲਬ ਪੰਦਰਾਂ ਸੌ ਵਾਲੇ 'ਚ ਵੀ ਕੈਮਰਾ ਹੈਗਾ।
ਕੈਮਰਾ ਹੈਗਾ ਹਾਂ।
ਯਾਰ ਮੈਂ ਤਾਂ ਕਹਿੰਦਾ ਪਾਣੀ ਦੇ ਨੱਕੇ ਨੁੱਕੇ ਦੇਖਣ ਨੂੰ ਲੋਟ ਆ ਯਾਰ ਪ੍ਰੀਤ। ਹੈਂ, ਕਿੰਨਾ ਕੁ ਉੱਚਾ ਉੱਡ ਖੜੂਗਾ?
ਇਹ ਆਪਣਾ ਵਗ ਜਾਂਦੀ ਜੀ ਤੀਹ ਪੈਂਤੀ ਫੁੱਟ ਤੱਕ।
ਲੈ
ਹਾਂ,
ਤੀਹ ਪੈਂਤੀ ਫੁੱਟ ਤੱਕ ਉੱਠ ਜਾਂਦਾ ਤੇ ਦੂਰ ਉਹ ਐਵੇਂ ਵੀ ਪੈਂਤੀ ਚਾਲੀ ਫੁੱਟ ਤਾਈਂ ਉੱਠ ਜਾਂਦਾ।
ਹਾਂਜੀ, ਵ ਵਗ ਜਾਂਦਾ ਜੀ, ਵਗ ਜਾਂਦਾ।
ਲੈ ਆਹਾ
ਚਲਾਇਆ ਵਾ ਮੇਰਾ।
ਹਾਂ
ਹੂੰ
ਯਾਰ ਹੱਦ ਹੋ ਗਈ ਪ੍ਰੀਤ। ਪ੍ਰੀਤ ਕਹਿੰਦਾ ਮੇਰਾ ਚਲਾਇਆ ਵਾ।
ਹਾਂਜੀ
ਜੇ ਪ੍ਰੀਤ ਨੇ ਚਲਾਇਆ ਤਾਂ ਮਤਲਬ ਇਹ ਚੱਲਦਾ ਉੱਡਦਾ।
ਉਵੇਂ ਜਿਵੇਂ ਆਪਣੇ ਵਾਲਾ ਚੱਲਦਾ, ਉਵੇਂ ਚੱਲਦਾ।
ਸੇਮ ਰਿਮੋਟ ਸੇਮ ਵਰਕ ਕਰੂਗਾ।
ਹਾਂਜੀ ਹਾਂਜੀ।
ਯਾਰ ਕਰਨੇ ਆਹ ਤੈਨੂੰ ਲੈ ਹੀ ਦਿੰਨੇ ਆ ਘਰੇ, ਸਿੱਖ ਹੀ ਲਈ।
ਹੂੰ, ਇਹ ਲਈ ਹੈ।
ਹਾਂ
ਉਵੇਂ ਚੱਲਦਾ।
ਬਾਕੀ ਸਾਰਾ ਸਿਸਟਮ ਇਹਦਾ ਮੋਬਾਇਲ ਤੇ ਵੀ ਜੁੜ ਜਾਂਦਾ ਨਾ ਐਪਲੀਕੇਸ਼ਨ ਨਾਲ,
ਫੋਨ ਫੋਨ ਤੇ ਉਵੇਂ ਦਿੰਦਾ ਗਾ।
ਉਵੇਂ ਇੱਕ ਦਿੰਦਾ ਜੀ।
ਅੱਛਾ, ਸਾਰਾ ਕੁਝ ਫੋਨ ਤੇ ਉਵੇਂ ਹੀ ਜੁੜੂਗਾ, ਸਾਰਾ ਕੁਝ ਉਵੇਂ ਕਰੂ।
ਮੇਰਾ ਚਲਾਇਆ ਵਾ।
ਯਾਰ ਹੱਦ ਹੋ ਗਈ, ਆਪਾਂ ਮਹਿੰਗੇ ਲੈ ਲਏ ਕਿ ਇਹ ਸਸਤੇ ਦਿੰਦਾ ਹੈ? ਹੈਂ, ਹੱਦ ਹੋ ਗਈ, ਲੱਖ ਲੱਖ ਰੁਪਈਏ ਵਾਲਾ ਕੰਮ ਸੇਮ ਕਰੀ ਜਾਊਗਾ। ਹੋਰ ਦੱਸ, ਆ ਘੜੀ ਦੱਸ।
ਬਾਹਰ ਖੋਲੀ ਮੇਰੀ।
ਆ ਬਾਹਰ ਖੋਲੀ, ਗਾਹਕ ਆਇਆ। ਹਾਂ
ਇਹ ਬਈ ਜਿਹੜੀ ਘੜੀ ਆ, ਇਹ ਟਾਈਮ ਦੱਸਦੀ ਵੀ ਆ ਤੇ ਮੂਹਰਲੇ ਬੰਦੇ ਦਾ ਟਾਈਮ ਖਰਾਬ ਵੀ ਕਰ ਸਕਦੀ ਆ।
ਹਾਂਜੀ ਹਾਂ ਇਹ ਘੜੀ ਕੱਲਾ ਇਸੇ ਕਰਕੇ ਨੀਗਾ।
ਹਾਂਜੀ।
ਹਾਂ
ਥੋੜ੍ਹਾ ਜਿਹਾ ਨਾ ਪੰਦਰਾਂ ਵੀਹ ਮਿੰਟ ਰੁਕ ਜਾ, ਬਾਅਦ ਚ ਆ ਜੀ ਕਰਵਾ ਦੇ।
ਹਾਂ ਕਰ ਦਿੰਦੇ ਪੁੱਤ, ਕਰ ਦਿੰਦੇ।
ਹਾਂ ਕਰ ਦੇ,
ਹਾਂ ਹਾਂ ਅੱਛਾ, ਇਹ ਗੱਲ ਸਹੀ ਆ, ਇਹ ਤੁਹਾਡਾ ਟਾਈਮ ਸਹੀ ਵੀ ਕਰ ਸਕਦੀ ਤੇ ਗਾਂ ਵਾਲੇ ਦਾ ਖਰਾਬ ਵੀ।
ਖਰਾਬ ਵੀ ਕਰ ਸਕਦੀ ਆ।
ਇਹ ਕਿਵੇਂ ਕਰੂ ਖਰਾਬ, ਕਿਵੇਂ ਕਰੂ?
ਇਹ 'ਚ ਕੈਮਰੇ ਵੀ ਜੀ,
ਕਿੱਥੇ ਆ ਕੈਮਰਾ ਦੇ?
ਕੈਮਰੇ ਛੇ ਨੰਬਰ ਦੇ ਆ।
ਲੈ ਆ ਜਾ, ਆਏ ਬੈਠਾ ਰਹਿ ਚੁੱਪ ਕਰਕੇ।
ਸੋ ਸੋਲਾਂ ਜੀ ਬੀ ਮੈਮਰੀ ਹੈ ਇਹਦੀ।
ਹੈਂ
ਤਸੱਲੀਆਂ ਕਰਾ ਦਿਓ ਜੀ ਮੂਹਰਲੇ ਬੰਦੇ ਦੀਆਂ, ਆਡੀਓ ਵਿਦ ਵੀਡੀਓ ਦੋਨੇ ਨੇ ਚ,
ਪ੍ਰੋਜੈਕਟਰ ਚ ਆ ਗਿਆ ਚੋ ਪ੍ਰੋਜੈਕਟਰ।
ਹਾਂ, ਤੇ ਆਹ ਪ੍ਰੋਜੈਕਟਰ ਪੂਰਾ ਸੇਮ ਵਰਕ ਕਰੂਗਾ ਇਹ ਪੂਰਾ, ਮਤਲਬ ਵਰਕ ਕਰੂਗਾ ਇਹ ਪੂਰਾ ਮਤਲਬ।
ਪੂਰਾ ਸੇਮ ਵਰਕ ਕਰੂਗਾ। ਬਾਕੀ ਇਹਦੇ ਉੱਤੇ ਜੀ YouTube ਵੀ ਚੱਲਦੀ ਆ।
ਇਹਦੇ ਮੈਚਿੰਗ।
ਹਾਂ
ਅੱਛਾ ਅੱਛਾ, YouTube ਤੇ ਵੀਡੀਓ ਆ ਕੰਧ ਤੇ ਚਲਾ ਕੇ ਦੇਖਣੀ ਚੱਲੂਗੀ।
ਹਾਂ ਚੱਲੂਗੀ। ਜਿਵੇਂ ਜਵਾਕ ਆਪਣੇ ਹੁਣ ਮੋਬਾਈਲ ਬੱਚੇ ਫੜ ਕੇ ਰੱਖ ਲੈਂਦੇ ਆ, ਇਹਦੇ ਤੇ ਲਾਓ, ਚਲਾਓ, ਦੂਰ ਸਕਰੀਨ ਤੇ ਦੇਖੀ ਜਾਓ।
ਹਾਂ ਅੱਛਾ, ਜਿਵੇਂ ਕਾਰਟੂਨ ਦੇਖ, ਪਤਾ ਗੱਲ ਕੀ ਆ, ਇਹਦਾ ਫਾਇਦਾ ਕੀ ਹੋਣਾ? ਜਿਹੜੇ ਜੇ ਤੁਹਾਡੇ ਨਿਆਣੇ ਮੰਨ ਲਓ ਕਾਰਟੂਨ ਦੇਖਦੇ ਆ ਤਾਂ ਮੋਬਾਇਲ ਨਾਲ ਨਾ ਜਵਾਕ ਦੀ ਇੱਕ ਤਾਂ ਗਰਦਨ ਤੇ ਉਹਦੀ ਢੂਈ ਤੇ ਬਹੁਤ ਸਾਰੀਆਂ ਚੀਜ਼ਾਂ ਤੇ ਬੁਰਾ ਅਸਰ ਪੈਂਦਾ ਜਦੋਂ ਉਹ ਐਵੇਂ ਦੇਖਦਾ, ਐਵੇਂ ਵਿੱਚ ਵੜ ਕੇ ਦੇਖਦਾ, ਵਿੱਚ ਵੜ ਕੇ ਦੇਖਦਾ।
ਕਈ ਜਵਾਕ ਤਾਂ ਰਜਾਈ 'ਚ ਵੜ ਕੇ ਦੇਖਦੇ ਆ, ਉਹ ਤਾਂ ਉਦੋਂ ਵੀ ਬਹੁਤ ਬੁਰਾ ਅਸਰ ਪੈਂਦਾ ਅੱਖਾਂ ਤੇ।
ਸਾਰੀ ਫੈਮਿਲੀ ਨੇ ਫਿਲਮ ਦੇਖਣੀ
ਹਾਂ, ਤੇ ਜਿਵੇਂ ਮੰਨ ਕੇ ਚੱਲੋ ਤੁਸੀਂ ਇਹ ਤੇ ਜੇ ਉਹ ਬੱਚਿਆਂ ਨੇ ਕਾਰਟੂਨ ਦੇਖਣੇ ਆ, ਇਹ ਤੇ ਲਾ ਕੇ ਕੰਧ ਤੇ ਲਾ ਦਿਓ।
ਫੈਮਿਲੀ ਸਾਰੀ ਨੇ ਫਿਲਮ ਦੇਖਣੀ YouTube ਤੇ।
ਫਿਰ ਫੈਮਿਲੀ ਨੇ ਫਿਲਮ ਦੇਖਣੀ ਜਾਂ ਕੋਈ ਸਾਡੀ ਵੀਡੀਓ ਦੇਖਣੀ ਆ, ਜਿਵੇਂ ਸਾਡੀਆਂ ਵੀਡੀਓ ਪਰਿਵਾਰ 'ਚ ਬਹਿ ਕੇ ਦੇਖਣ ਵਾਲੀਆਂ ਹੁੰਦੀਆਂ, ਤਾਂ ਤੁਸੀਂ ਇਹਦੇ ਨਾਲ ਪਰਿਵਾਰਕ 'ਚ ਬਹਿ ਕੇ ਦੇਖ ਸਕਦੇ ਆ।
ਕੋਈ ਵਿਆਹ ਵਿਆਹ ਦੀ ਮੂਵੀ ਦੇਖਣੀ ਹੈ ਜੀ। ਹਾਂ, ਕੋਈ ਵਿਆਹ ਦੀ ਮੂਵੀ ਦੇਖਣੀ ਆ ਉਹਦੀ।
ਹਾਂ, ਵਿਆਹ ਦੀ ਮੂਵੀ ਦੇਖਣੀ ਆ, ਸਾਰੇ ਟੱਬਰ ਨੇ ਮੋਬਾਈਲ 'ਚ ਭਰੀ ਵੀ ਆ।
ਹਾਂ ਹਾਂ ਹਾਂ
ਕੋਈ ਕਮੇਡੀ ਧੂਤਾ ਦੇਖਣਾ, ਧੂਤਾ ਧੂਤਾ ਕੰਧ ਤੇ ਚੱਲੂ ਹੁਣ ਪ੍ਰੀਤ ਆ, ਇਹਦੇ ਨਾਲ ਧੂਤਾ ਕੰਧ ਤੇ ਚੱਲੂ।
ਹਾਂ
ਇਹ ਪ੍ਰੋਜੈਕਟਰ ਸਿਨੇਮੇ ਜਿੱਡੀ ਕੰਧ ਬਣਾ ਲਾ, ਕਿੱਡੀ ਕਿੱਡੀ ਬਣਾ ਦੂਗਾ ਇਹ।
ਹਾਂਜੀ। ਇਹ ਆ ਮੈਂ ਕੰਧ ਤੇ ਬਣਾ ਕੇ ਦੇਖੀ ਸੀ, ਅੱਧੀ ਕੰਧ ਤੇ ਮੰਨ ਲਓ ਇਹਦੀ ਸਕਰੀਨ ਬਣ ਗਈ ਸੀ,
ਹਾਂ, ਮੰਨ ਲਾ ਜਿਹੜੀ ਸਭ ਤੋਂ ਵੱਡੀ ਐਲ ਸੀ ਡੀ ਆ, ਉਹ ਉਹਦੇ ਉਹ ਓਡਾ ਬਣਾ ਦੂਗਾ।
ਬਣਾ ਦੂੰਗਾ।
ਤੇ ਜੇ ਓਡਾ ਬਣਾ ਦੂਗਾ ਤਾਂ ਇਹ ਕਿੰਨੇ ਦਾ?
ਇਹ ਹੈਗਾ ਜੀ ਸੱਤ ਹਜ਼ਾਰ ਰੁਪਏ ਦਾ
ਇਹ ਸੱਤ ਹਜ਼ਾਰ ਰੁਪਏ ਦੇ ਵਿੱਚ ਸੱਤਰ ਹਜ਼ਾਰ ਵਾਲੀ ਐਲ ਸੀ ਡੀ ਵਾਲਾ ਕੰਮ ਕਰੂ।
ਕਰ। ਬਾਕੀ ਨਾਰਮਲ ਵੀ ਆਪਾਂ ਐਲ ਸੀ ਡੀ ਲੈ ਕੇ ਜਾਈਏ ਬਾਜ਼ਾਰ ਚੋਂ, ਸੱਤ ਅੱਠ ਹਜ਼ਾਰ ਰੁਪਏ ਦਾ ਕੋਈ ਘੱਟ ਨਹੀਂ ਮਿਲਦੀ।
ਹਾਂ ਹਾਂ, ਤੇ ਇਹ ਵੱਡੀ ਵੀ ਬਹੁਤ ਆ।
ਵੱਡੀ ਬਣਾਓ।
ਇਹ ਇਹਦੇ 'ਚ ਥੀਏਟਰ ਸਿਸਟਮ ਸਾਊਂਡ ਵਾਲਾ ਲੱਗ ਜੂਗਾ ਅਲੱਗ।
ਹਾਂਜੀ ਹਾਂ, ਜਿਹੜਾ ਮਰਜ਼ੀ ਲਓ ਜੀ।
ਇਹ ਵੀ ਬੋਲਦਾ ਹੈ ਤਾਂ।
ਮਾੜੀ ਮੋਟੀ ਆਵਾਜ਼ ਤਾਂ ਇਹ ਦਿੰਦਾ, ਤੇ ਜੇ ਭੋਰਾ ਭੋਰਾ ਗੜਗੰਜ ਪਾਉਣਾ ਤੇ ਉਹ ਨਾਲ ਸਪੀਕਰ ਲੱਗ ਜਾਣਗੇ, ਹਨਾ?
ਨਾਲ ਸਪੀਕਰ ਵੀ ਹਾਂ ਹਾਂ ਲੱਗ ਜਾਣਗੇ। ਉਸ ਤੋਂ ਬਾਅਦ ਵਿੱਚ ਜੀ ਆਪਣੇ ਕੋਲੇ ਆ ਲਓ, ਹੈ ਸਿਮ ਪਾ ਕੇ ਤੁਸੀਂ ਜਿੱਥੇ ਮਰਜ਼ੀ ਰੱਖ ਲਓ, ਜਿਹਦੀ ਮਰਜ਼ੀ ਗੱਲਬਾਤ ਸੁਣ ਸਕਦੇ ਹੋ,
ਹਾਂ ਹੂੰ ਹਾਂ, ਜਿਵੇਂ ਨੂੰਹ ਸੱਸ ਲੜਾਉਣੀਆਂ।
ਕਿਸੇ ਦੀ ਵੀ ਸੁਣ ਸਕਦੇ ਹੋ ਤੁਸੀਂ।
ਹਾਂ, ਤੇ ਇਹਦੇ ਵਿੱਚ ਸਿਮ ਪੈ ਜਾਣਾ, ਇਹ ਵੀ ਮੋਬਾਈਲ ਆ।
ਸਿਮ ਪੈ ਜਾਣਾ ਇਹ। ਹਾਂਜੀ, ਮਿੰਨੀ ਮੋਬਾਈਲ ਕਹਿ ਸਕਦੇ ਆਪਾਂ ਇਹਨੂੰ।
ਹਾਂ ਹਾਂ, ਇਹ ਇਹ ਤੇ ਇਹ ਤੇ ਘੰਟੀ ਮਾਰਨੀ ਪਊਗੀ।
ਇਹਦੇ ਤੇ ਬਸ ਇੱਕ ਵਾਰੀ ਜੇ ਆਪਾਂ ਇਸ ਲੋਟ ਫੋਨ ਜਿਹੜਾ ਸਿਮ ਫੋਨ ਲਾਵਾਂਗੇ, ਜਿੰਨੀਆਂ ਗੱਲਾਂ ਬਾਤਾਂ ਕੋਈ ਬੰਦਾ ਕਰੂਗਾ ਸਾਰੀਆਂ ਸੁਣੀ ਜਾਣਗੀਆਂ।
ਹਾਂ, ਅੱਛਾ।
ਹਾਂਜੀ।
ਹੂੰ
ਉਸ ਤੋਂ ਬਾਅਦ ਵਿੱਚ ਇਹ ਆ ਗਿਆ ਜੀ ਆਪਣੇ ਕੋਲ, ਇਹ ਆ ਗਿਆ ਸੋਲਾਂ ਜੀ ਬੀ ਦੇ ਵਿੱਚ
ਹੂੰ ਇਹ ਕਲੇਸ਼ ਪਾਊਗਾ ਕਿਸੇ ਦੇ ਘਰੇ।
ਇਹ ਹੈ ਜੀ।
ਹਾਂ
ਇਹਨੂੰ ਤੁਸੀਂ ਕੁਛ ਨਹੀਂ ਕਰਨਾ, ਮੂਹਰਲਾ ਬੰਦਾ ਤੁਹਾਨੂੰ ਲੱਗਦਾ ਵੀ ਗਲਤ ਕੋਈ ਗੱਲ ਕਰਦਾ ਬੋਲਦਾ ਆਪਣੇ ਬਾਰੇ, ਜੇਬ 'ਚ ਪਾ ਲਓ ਸਾਰੀਆਂ ਰਿਕਾਰਡਿੰਗ।
ਹੂੰ ਹੂੰ ਐਵਰੀ ਟਾਈਮ ਰਿਕਾਰਡਿੰਗ।
ਹਾਂਜੀ
ਸੋਲਾਂ ਜੀਬੀ ਦਾ ਆਹਾ, ਲੈ ਕਰ ਲਾ ਗੱਲ।
ਹਾਂਜੀ।
ਐਡਾ ਕੀ ਪ੍ਰੀਤ।
ਇਹ ਨਾ ਮੇਰੇ ਕੋਲੇ ਕੋਈ ਭਰਾ ਆ, ਉਹਨੇ ਆਪਦੇ ਸਕੇ ਮੰਨ ਲਓ ਰਿਸ਼ਤੇਦਾਰ ਨੂੰ ਲੱਖ ਰੁਪਏ ਦੇਤਾ, ਉਹ ਬੰਦੇ ਲੱਖ ਰੁਪਏ ਮੁੱਕਰ ਗਿਆ।
ਹਾਂ ਹਾਂਜੀ, ਹਾਂ ਹਾਂ ਹਾਂ
ਇਹ ਘੜੀ ਨੇ ਇੱਕ ਲੱਖ ਰੁਪਏ ਕਢਾਇਆ ਹੈ ਬੰਦੇ ਦਾ। ਵੀ ਆਪਾਂ ਆਪਦੇ ਸਕੇ ਬੰਦੇ ਨੂੰ ਰੁਪਈਏ ਦਿੰਦੇ ਆ ਬਾਈ, ਲੱਖ ਦਿੰਦੇ ਆ, ਦੋ ਲੱਖ ਦਿੰਦੇ ਆ, ਹਾਂ ਲਿਖਤ ਕਰਾਉਣੇ ਆ, ਕੋਈ ਸਬੂਤ ਕੀ ਹੈ ਤੇਰੇ ਕੋਲ ਕੱਲ੍ਹ ਨੂੰ?
ਹਾਂ, ਆਪਾਂ ਆਪਾਂ ਕਿਹੜਾ ਲਿਖਤ ਕਰਾਉਨੇ ਆ? ਹਾਂ ਹਾਂ ਹਾਂ
ਕੋਈ ਸਬੂਤ ਨਹੀਂ ਨਾ। ਘੱਟ ਤੋਂ ਘੱਟ ਤੁਹਾਡੇ ਕੋਲ ਤੁਸੀਂ ਲੱਖਾਂ ਰੁਪਈਆ ਏਜੰਟਾਂ ਨੂੰ ਦੇ ਦਿੰਦੇ ਹੋ, ਕਿ ਤੁਹਾਡੇ ਕੋਲ ਕੀ ਸਬੂਤ ਆ ਕਿਸੇ ਨੇ ਦਿੱਤੇ ਆ?
ਹਾਂ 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 ਹਾਂ
ਕੋਈ ਨਾ ਕੋਈ ਸਬੂਤ ਤਾਂ ਹੋਵੇ ਨਾ ਤੁਹਾਡੇ ਕੋਲ ਵੀ ਹਾਂ ਯਾਰ ਆਪਾਂ ਇਸ ਨੂੰ ਬੰਦੇ ਨੂੰ ਰੁਪਈਏ ਦਿੱਤੇ ਹੈਗੇ। ਪਰ ਇਹ ਆ ਵੀ ਇਹ ਚੀਜ਼ ਦੱਸਦੇ ਵੀ ਹਾਂ ਦਿੱਤੇ ਹੈਗੇ।
ਹਾਂ, ਅੱਜ ਕੱਲ੍ਹ ਰੱਟੇ ਪੈਂਦੇ ਫਿਰਦੇ ਆ।
ਹਾਂ, ਫਿਰ ਬਾਅਦ ਚ ਲੜਦੇ ਫਿਰਦੇ ਆ।
ਹੈਂ, ਗੱਲ ਸਹੀ ਹੈ, ਮਾੜਾ ਮੋਟਾ ਪ੍ਰੂਫ ਤਾਂ ਹੋਵੇ ਆਪਾਂ ਕਿਸੇ ਨੂੰ ਕੁਛ ਦਿੱਤਾ, ਹਨਾ?
ਹੋਵੇ
ਬੈਂਕ ਵਾਲੇ ਤਾਂ ਚਲੋ ਸਬੂਤ ਸਬੂਤ ਹੁੰਦਾ, ਫਿਰ ਉਹ ਦੂਜੇ ਨਗਦ ਵਾਲੇ ਦਾ ਸਬੂਤ ਨਹੀਂ ਰਹਿੰਦਾ।
ਕੋਈ ਸੁਣਦਾ ਨਹੀਂ।
ਜਮਾਂ ਸਹੀ ਗੱਲ ਆ।
ਆ ਲਓ ਜੀ, ਇਹ ਅਡਾਪਟਰ ਦੇ ਵਿੱਚ ਆਇਆ ਕੈਮਰਾ ਜੀ।
ਅੱਛਾ, ਜੇ ਚਾਰਜ ਤੇ ਲੱਗਿਆ ਵਾ ਉਸ
ਹਾਂ,
ਉਹ ਮਾਈਕ ਚੱਕ ਮਾਈਕ।
ਹੈਂ ਇਹ ਆਹਾ, ਇਹ ਮੈਂ ਹੈਗੇ ਆ ਆਈਫੋਨ ਵਾਲੇ ਜਿਹੜੇ ਆ ਯੂਟਿਊਬਰਾਂ ਵਾਸਤੇ, ਇਹ ਇਹ ਕਿੰਨੇ ਦੇ ਆ?
ਆ ਲਓ। ਹਾਂ, ਸਸਤੇ ਵਾਲੀ ਇਹ ਇਹ ਸਾਢੇ ਤਿੰਨ ਸੌ ਦਾ ਜੀ।
ਸਾਢੇ ਤਿੰਨ ਸੌ ਨਹੀਂ, ਗੱਲ ਇਉਂ ਆ, ਕੰਮ ਕਰਨਗੇ।
ਕੰਮ ਕਰਨਗੇ ਜੀ, ਪ੍ਰੋਪਰ ਕਰਨਗੇ। ਜੇ ਨਾ ਕਰਦੇ ਮੈਂ ਬੈਠਾ, ਮੈਨੂੰ ਵਾਪਸ ਦੇ ਜਿਓ। ਹੋਰ ਦੱਸੋ।
ਇਹ ਇੱਕ ਆ ਸਿੰਗਲ ਆ, ਸਾਢੇ ਤਿੰਨ ਸੌ ਰੁਪਏ ਚ receiver, mic,
ਇਹ ਸਿੰਗਲ ਆ,
wireless.
Battery wireless, ਸਾਢੇ ਤਿੰਨ ਸੌ। ਅੱਠ ਸੌ ਰੁਪਏ ਦਾ ਮੈਂ ਤੇ ਹਰਪੇਜ ਨੂੰ ਚੰਗੀ ਤਰ੍ਹਾਂ ਚੇਤਾ ਬੋਇਆ ਦਾ ਆਉਂਦਾ ਹੁੰਦਾ ਸੀਗਾ ਮੈਂ ਤਾਰ ਵਾਲਾ, ਜਿਹਦੇ ਨਾਲ ਤੀਹ ਫੁੱਟ ਤਾਰ ਹੁੰਦੀ ਸੀ, ਪੱਚੀ ਫੁੱਟ ਤਾਰ ਹੁੰਦੀ ਸੀ, ਪਤਾ ਨਹੀਂ ਕਿੰਨੀ ਤਾਰ ਹੁੰਦੀ ਸੀਗੀ। ਤਾਂ ਇਹ ਸਾਢੇ ਤਿੰਨ ਸੌ ਰੁਪਏ ਦਾ, ਅੱਠ ਸੌ ਦਾ ਤਾਰ ਵਾਲਾ ਆਉਂਦਾ ਹੁੰਦਾ ਸੀ, ਸਾਢੇ ਤਿੰਨ ਸੌ ਦਾ ਬਿਨਾਂ ਤਾਰ ਵਾਲਾ। ਹਾਂ ਹਾਂ, ਇਹ ਕਿੰਨੇ ਦਾ?
ਆ ਡਬਲ ਚ ਮਿਲ ਜੂ ਜੀ। ਇਹ ਇਹ ਸਾਢੇ ਛੇ ਸੌ ਦਾ।
ਇਹ ਸਾਢੇ ਛੇ ਸੌ। ਇਹ ਕੌਣ ਬਣਾਉਂਦਾ ਯਾਰ?
ਆ ਦੂਜਾ ਆ ਬੜਾ ਘੈਂਟ ਆ।
ਇਹ ਜਿਹੜਾ ਮੈਂ ਕਹਾ ਜੀ, ਇਹ ਤੁਸੀਂ ਨਾ ਚਾਹੇ ਟਰੈਕਟਰ ਨਾਲ ਰੇਸਾਂ ਦੀ ਚੱਲਿਓ, ਕਿੰਨਾ ਮਰਜ਼ੀ ਖੜਕਾ ਹੋਈ ਚੱਲੇ, ਤੁਹਾਡੀ ਆਵਾਜ਼ ਤੇ ਕੋਈ ਫਰਕ ਨਹੀਂ ਪੈਣਾ।
ਹਾਂ ਹਾਂ ਹਾਂ, ਅੱਛਾ, ਨੋਇਸ ਕੈਂਸਲਿੰਗ, ਨੋਇਸ ਕੈਂਸਲਿੰਗ ਵਾਲਾ ਜਿਹੜਾ ਮੈਂ ਆ ਆ ਮੇਰੇ ਵੀ ਲੱਗੇ ਆ ਨਾ ਚੌਂਤੀ ਹਜ਼ਾਰ ਦੇ, ਇਹ ਨੋਇਸ ਕੈਂਸਲਿੰਗ ਨਹੀਂ ਕਰਦੇ, ਨੋਇਸ ਉਵੇਂ ਆਉਂਦਾ।
ਹਾਂ,
ਤੇ ਇਹ ਜੇ ਨੋਇਸ ਕੈਂਸਲਿੰਗ ਦੇ ਵਿੱਚ ਲੈਣਾ ਨਾ ਤਾਂ ਤੁਹਾਨੂੰ ਸਿੰਗਲ ਹੀ ਮਿਲੂਗਾ ਤੇ ਉਹਦਾ ਰੇਟ ਆ ਸਵਾ ਲੱਖ ਰੁਪਈਆ। ਦੋ ਨਹੀਂ ਮਿਲਦੇ ਉਹ ਚ, ਸਿੰਗਲ ਹੀ ਆ, ਉਹ ਤਾਂ ਸਵਾ ਲੱਖ ਰੇਟ ਆ। ਇਹਦਾ ਕਿੰਨਾ ਫਿਰ? ਲੱਖ ਰੁਪਈਆ, ਪੰਜਾਹ ਹਜ਼ਾਰ।
ਇਹ ਇਹ ਦੋ ਹਜ਼ਾਰ ਹੀ ਹੈ ਜੀ, ਦੋ ਹਜ਼ਾਰ ਰੁਪਏ ਸਰ।
ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਮੈਂ ਸਨੈਪਚੈਟ ਤੇ ਆ ਗੱਲ ਕਹਿ ਕੇ ਹਟਿਆ, ਮੈਂ ਕਹਿੰਦਾ ਤਾਂ ਇਹ ਨਹੀਂ ਪਤਾ ਵੀ ਚਾਲੀ ਹਜ਼ਾਰ ਰੁਪਈਆਂ ਦੀ ਚੀਜ਼ ਦਾ ਕਹਿ ਦੇਵੇ ਚਾਰ ਲੱਖ ਰੁਪਈਏ ਦਾ ਕੰਮ ਕਰਦੀ ਆ, ਉੱਥੇ ਹੀ ਗੱਲ ਹੋਈ ਖੜੀ ਆ ਦੋ ਹਜ਼ਾਰ ਦਾ। ਨਹੀਂ ਯਾਰ, ਸੱਚੀ ਕਰੂਗਾ ਨੋਇਸ ਕੈਂਸਲਿੰਗ?
ਬਾਈ ਜੀ, ਮੈਂ ਕਹਿੰਦਾ ਜੀ ਤੁਸੀਂ ਤਸੱਲੀ ਕਰ ਲਿਓ, ਰੇਸ਼ਾਂ ਦੇ ਲਿਓ ਕੋਲੇ, ਜੇ ਬਾਜ ਆਊ ਯਾਰ ਮੈਨੂੰ ਦੇ ਜਿਓ।
ਹਾਂ,
ਹੋਰ ਦੱਸੋ।
ਚਲ ਆ ਤਾਂ ਪਾ ਇਹਦੇ ਅਕਾਊਂਟ 'ਚ ਪੈਸੇ ਯਾਰ ਅੱਜ, ਆਹ ਬਟਾ ਇਹਨੂੰ ਪੈਸੇ, ਅੱਜ ਇਹਦਾ ਰਿਵਿਊ ਕਰਨਾ ਆਪਾਂ।
ਕੋਈ ਗੱਲ
ਹੈਂ, ਆ ਪਾ ਆ ਆ ਪ੍ਰੀਤ, ਆਪਾਂ ਲੈ ਲਿਆ ਇਹ ਦੋ ਦੋ ਹਜ਼ਾਰ ਦਾ ਨਾ, ਦੋ ਹਜ਼ਾਰ ਰੁਪਈਏ ਦਾ ਲੈ ਲਿਆ, ਇਹਦੇ ਅਕਾਊਂਟ 'ਚ ਪੈਸੇ ਪਾ ਕੇ ਜਾਣੇ ਜਾਂਦੇ ਹੋਏ ਨੇ। ਲੈ ਆ ਅਸਮਾਨ ਤਾਂ ਅਸੀਂ ਖਰੀਦੀ ਜਾਂਦੇ ਅੱਧਾ।
ਆ ਲਓ ਜੀ।
ਹਾਂ, ਇੱਕ ਮਿੰਟ ਪ੍ਰੀਤ, ਡਰੋਨ ਲੈ ਲਈਏ?
ਇਹ ਇਹ ਛੋਟਾ ਕੈਮਰਾ ਜੀ,
ਹੂੰ।
ਹੈਂ, ਡਰੋਨ ਡਾ ਕੇ ਦੇਖਣਾ।
ਪੱਚੀ ਸੌ ਵਾਲਾ,
ਪੱਚੀ ਸੌ ਵਾਲਾ ਲਵਾਂ, ਕਿਹੜਾ ਲਵਾਂ?
ਪੱਚੀ ਸੌ ਵਾਲਾ ਲੈ।
ਪੱਚੀ ਸੌ ਦਾ ਠੀਕ।
ਇਹ ਤਾਂ ਪੜਾਕਿਆਂ ਵਾਂਗੂ ਤਾਂ ਵੇਚੀ ਜਾਂਦਾ, ਜਿਵੇਂ ਦੀਵਾਲੀ ਤੇ ਪੜਾਕੇ ਵੇਚਦੇ। ਹਾਂ, ਕਿਹੜਾ ਲੈ ਲਿਆ ਆ? ਪੱਚੀ ਸੌ ਕਿਹੜਾ? ਪੱਚੀ ਸੌ ਵਾਲਾ ਕਿਹੜਾ? ਛੱਬੀ ਸੌ ਦਾ ਸੀਗਾ, ਪੱਚੀ ਸੌ ਦਾ ਨਹੀਂ ਤਾਂ ਵੀ ਆਹ
ਕੋਈ ਗੱਲ ਨਹੀਂ। ਆਹ ਜੀ,
ਲੈ ਡਰੋਨ ਲੈ ਲਿਆ ਇੱਕ। ਪ੍ਰੀਤ, ਡਰੋਨ ਲੈ ਲਿਆ, ਆਹ ਲੈ ਲਿਆ
ਆ ਆ ਘੜੀ ਪੁੱਛਣੀ ਐ ਤੂੰ, ਆ ਜਿਹੜੀ ਬਾਹਲੀਆਂ ਬੈਲਟਾਂ ਵਾਲੀ।
ਕਿ ਆਹ ਬਾਲੀਆਂ ਬੈਲਟਾਂ ਵਾਲੀ ਘੜੀ, ਘੜੀ ਵੀ ਲੈਣੀ ਆ?
ਇਹ ਦਵਾਉ ਸਾਰਾ ਕੁਛ।
ਨਹੀਂ ਨਹੀਂ, ਉਹ ਆਣਾ
ਅੱਛਾ, ਘੜੀ ਘੜੀ ਘੜੀ, ਅੱਛਾ ਘੜੀ। ਪ੍ਰੀਤ ਕਹਿੰਦਾ ਦਰਸ਼ਕਾਂ ਵਾਸਤੇ ਦੱਸ ਦੇ।
ਪ੍ਰੀਤ ਦਿਖਾਊਗਾ।
ਆਹ ਲਓ ਜੀ, ਇਹਦੇ ਨਾਲ ਸੱਤ ਪੱਟੇ ਆ।
ਹੂੰ ਹਾਂ ਹਾਂ
ਠੀਕ ਹੈ ਜੀ। ਮੰਨ ਕੇ ਚਲੋ ਬੰਦੇ ਨੇ ਵਿਆਹ ਸ਼ਾਦੀ ਜਾਣਾ, ਹੋਰ ਬੰਨ੍ਹ ਲਿਆ, ਗੇੜਾ ਫੇੜਾ ਦੇਣਾ, ਹੋਰ ਬੰਨ੍ਹ ਲਿਆ।
ਹਾਂ
ਘੜੀ ਇੱਕੋ ਹੀ ਆ, ਪਰਿਵਾਰ ਦੇ ਜਿਹੜਾ ਮਰਜ਼ੀ ਬੰਨ੍ਹ ਸਕਦਾ। ਰੇਟ ਕਿੰਨਾ?
ਹਾਂ, ਵੀ ਜਿਵੇਂ ਬੁੜੇ ਜੇ ਨੇ ਬੰਨਣਾ, ਮੇਰੇ ਵਰਗੇ ਨੇ ਆਹ ਬੰਨ ਲਈ ਆ।
ਸਿਰਫ ਸਾਢੇ ਸੱਤ ਸੌ ਰੁਪਏ,
ਪ੍ਰੀਤ ਵਰਗਾ ਕਹਿੰਦਾ ਡੈਡੀ ਹੁਣ ਤੂੰ ਤਾਂ ਜਾਇਆ, ਹੁਣ ਮੈਨੂੰ ਦੇ ਦਿਓ, ਆਹ ਲੈ ਗਿਆ ਬੰਨ ਕੇ। ਗਾਂ ਜਵਾਕ ਸਾਡਾ ਸਕੂਲੋਂ ਆ ਗਿਆ, ਉਹ ਆਹ ਲੈ ਗਿਆ ਬੰਨ ਕੇ। ਐਂ ਗੱਲ ਬਣ ਜੂ ਜਾਂਦਾ, ਸਾਰਾ ਟੱਬਰ ਕੰਮ ਲਊ।
ਸਿਰਫ ਸਾਢੇ ਸੱਤ ਸੌ ਰੁਪਏ।
ਵਾਲ ਨਹੀਂ ਲਈ ਫਿਰਦੇ ਯਾਰ।
ਅੱਛਾ, ਸਾਢੇ ਸੱਤ ਸੌ ਰੁਪਈਏ 'ਚ ਇੰਨਾ ਫੰਕਸ਼ਨ, ਸੱਤ ਪਟੇ ਸਾਢੇ ਸੱਤ ਸੌ ਦਾ, ਸੌ ਰੁਪਈਏ ਦਾ ਪਟਾ, ਸੱਤ ਸੌ ਦਾ ਪਟੇ ਆ।
ਹਾਂਜੀ, ਸਾਢੇ ਸੱਤ
ਪਟਾ ਕਿੱਥੇ ਆਉਂਦਾ ਸੌ ਦਾ?
ਸੌ ਦਾ ਪਟਾ ਨਹੀਂ,
ਹੈਂ,
ਗਿਆਰਾਂ ਸੌ ਦਾ ਦਿੰਦੇ ਆ ਰੀਜਨਲ।
ਗਿਆਰਾਂ ਸੌ ਦਾ ਪਟਾ।
ਅੱਛਾ, ਗਿਆਰਾਂ ਸੌ ਦਾ ਪਟਾ, ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੱਤ ਸਤੱਤਰ, ਗਿਆਰਾਂ ਦਾ ਪਹਾੜਾ ਆਉਂਦਾ, ਗਿਆਰਾਂ ਸੱਤ ਸਤੱਤਰ ਹੁੰਦੇ ਆ, ਤੇ ਗਿਆਰਾਂ ਸੱਤ ਸਤੱਤਰ ਤੇ ਸਤੱਤਰ ਸੌ ਆ ਹੋ ਗਿਆ, ਤੇ ਆ ਫਿਰ ਕਿੰਨੇ ਕੁ ਦੀ ਆਊਗੀ?
ਜੇ ਬਾਈ ਜੀ ਆਪਾਂ ਇਕੱਲੇ
ਤੇ ਉਹ ਹੋ ਗਿਆ ਤੇ ਬਸ ਤਾਂ ਪੈਸੇ ਗਾਂ ਲੰਘੇ ਕੰਮ।
ਡੱਬਾ ਵੀ ਹੈ ਨਾਲ ਐਡਾ।
ਹਾਂ ਹਾਂ, ਲਓ ਜੀ, ਗਿਆਰਾਂ ਸੱਤ ਸਤੱਤਰ, ਸਤੱਤਰ ਸੌ ਦਾ ਕੰਮ ਸੱਤ ਸੌ ਰੁਪਈਏ ਚ। ਹਾਂ ਹਾਂ ਹਾਂ
ਬਾਈ ਹੁਣ ਆਏ ਆ, ਮੋਦੀ ਨੇ ਕਰਤੇ ਕਾਨੂੰਨ ਕਰੜੇ, ਉਹਦੇ ਵਾਸਤੇ ਆ ਦੇਖੋ, ਜੇ ਕਿਸੇ ਨੇ ਗੱਡੀ ਦੇ ਕੈਮਰਾ ਲਾਉਣਾ,
ਹਾਂ, ਇਹ ਕਿੱਥੇ ਕਿੱਥੇ ਲੱਗੂਗਾ?
ਇਹ
ਹਾਂ
ਡੈਸ਼ ਕੈਮ।
ਕੈਮਰਾ ਜੀ ਡੈਸ਼ ਕੈਮ ਗੱਡੀ ਦੇ ਮੂਹਰੇ ਅੰਦਰੋਂ, ਤੇ ਇੱਕ ਇਹਦੇ 'ਚ ਹੋਰ ਕੈਮਰਾ ਹੈਗਾ, ਇਹ ਬੈਕ ਸਾਈਡ ਤੇ ਵੀ ਲੱਗ ਜੂਗਾ।
ਹੂੰ ਹਾਂ, ਅੱਛਾ, ਹੂੰ
ਤਿੰਨ ਕੈਮਰਿਆਂ ਦਾ ਸੈੱਟ ਹੈ ਇਹ 'ਚ। ਇੱਕ ਇਹ ਕੈਮਰਾ ਹੈਗਾ।
ਹੂੰ ਹਾਂ
ਕਿਸੇ ਨੇ ਘੋੜੇ ਤੇ ਲਵਾਉਣੇ ਆ, ਛੋਟੀ ਗੱਡੀ ਤੇ ਲਵਾਉਣੇ, ਜਿੱਥੇ ਮਰਜ਼ੀ ਤੁਸੀਂ ਲਾ ਸਕਦੇ ਹੋ।
ਹਾਂ, ਇਹ ਕਿੰਨੇ ਕੁ ਦਾ ਲੱਗੂਗਾ?
ਇਹ ਇਕੱਤੀ ਸੌ ਰੁਪਏ ਦਾ ਜੀ।
ਲੈ ਹੱਦ ਹੋ ਗਈ। ਤੇ ਇਹ ਅਟੈਚ ਕਿਵੇਂ, ਇਹਨੂੰ ਕਰੰਟ ਕਿੱਧਰੋਂ ਮਿਲੂ?
ਕਰੰਟਾ ਚਾਰਜ ਉਹਦੇ ਨਾਲ ਆ ਜੀ।
ਅੱਛਾ, ਬੰਦੇ ਤੋਂ ਕਿਸੇ ਤੋਂ ਫਿੱਟ ਕਰਾ ਲੈਣਾ ਆਪਾਂ,
ਹਾਂ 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 ਚਾਰਜ ਆ ਸੀ ਇਹਦੇ ਨਾਲ,
ਆਪਾਂ ਨੂੰ ਫਿੱਟ ਕਰਾਉਣਾ ਪਊ ਆਪਣੀ ਗੱਡੀ ਦੇ। ਹੈਂ?
ਆ ਚਾਰਜ ਇਹਦੇ ਨਾਲ। ਜੇ ਕਿਸੇ ਬੰਦੇ ਨੇ ਸਿੰਗਲ ਲੈਣਾ ਗਾ, ਆਹ ਸਿੰਗਲ ਵੀ ਤੁਸੀਂ ਲਾ ਸਕਦੇ ਹੋ।
ਹਾਂ
ਇਹਦੀ ਇੱਕ ਸਾਲ ਦੀ ਗਾਰੰਟੀ ਹੈ, ਬਾਈ ਸੌ ਪੰਜਾਹ ਰੁਪਏ।
ਹੂੰ ਨਹੀਂ, ਇਹ ਸਿੰਗਲ ਕਿਵੇਂ, ਮਤਲਬ ਇਹ ਇੱਕ ਹੀ ਆ, ਇਹ ਕਿੱਥੇ ਲੱਗੂਗਾ?
ਇੱਕ ਵੀ ਇਹ ਇਹ ਡਬਲ ਟੇਪ ਨਾਲ ਵੀ ਤੁਸੀਂ ਲਾ ਸਕਦੇ ਹੋ, ਬਾਕੀ ਇਹਦੇ ਨਾਲ ਤਾਂ ਸਟੈਂਡ ਆ ਜੀ,
ਨਹੀਂ, ਇਹ ਡੈਸ਼ ਤੇ ਲੱਗ ਜੂ।
ਡੈਸ਼ ਦੀ ਲੱਗ ਜੂ ਜੀ।
ਅੱਛਾ, ਸਿੰਗਲ ਆ, ਤੇ ਇਹਨੂੰ ਕਰੰਟ ਕਿੱਧਰੋਂ ਮਿਲੂ?
ਕਰੰਟ ਇਹਦੇ ਆਪ ਦੀ ਬੈਟਰੀ ਵੀ ਚਾਰ ਘੰਟੇ ਹੈਗੀ।
ਹੂੰ
ਤੁਸੀਂ ਇਹਨੂੰ ਆਪਣਾ ਲਾ ਕੇ ਸਿੱਧਾ ਆਪਣੇ ਮੋਬਾਈਲ ਉਹਦੇ ਨਾਲ, ਗੱਡੀ ਨਾਲ ਚਾਰਜ ਵੀ ਲਾ ਸਕਦੇ ਹੋ ਰੂਟ।
ਲੈ ਗੱਲ ਕਰ, ਚਾਰ ਘੰਟੇ ਪੁੱਤ ਦਾ ਖੜੀ ਗੱਡੀ ਦੀ ਵੀ ਰਾਖੀ ਕਰੂਗਾ ਪੈਲਸ 'ਚ।
ਜੇ ਤੁਸੀਂ ਮੰਨ ਲਓ ਗੱਡੀ ਬੰਦ ਕਰਤੀ ਤਾਂ ਕੋਈ ਅਸਰ ਨਹੀਂਗਾ
ਜਿਵੇਂ ਪ੍ਰੀਤ ਗੱਲ ਸੁਣ ਮੇਰੀ, ਮੰਨ ਲਾ ਹੁਣ ਤੂੰ ਦੇਖ, ਜੇ ਤੂੰ ਗੱਡੀ ਚਲਾਉਣਾ ਉਦੋਂ ਤੂੰ ਇਹਨੂੰ ਗਾਂਹ ਨੂੰ ਕਰ ਦੇ, ਜਦੋਂ ਤੂੰ ਗੱਡੀ ਖੜਾ ਕੇ ਗਿਆ ਉਦੋਂ ਤੂੰ ਇਹਦਾ ਮੂੰਹ ਐ ਨੂੰ ਕਰ ਦੇ, ਖਾਲਸਾ ਮੋਬਾਈਲ ਸਟੋਰ ਇੱਧਰ ਨੂੰ ਕਰ ਦੇ ਭਾਵੇਂ। ਨਹੀਂ ਨਹੀਂ, ਅੱਛਾ ਠੀਕ ਹੈ, ਵਿੱਚੋਂ ਨਿਕਲ।
ਬਚਣੇ ਨਹੀਂ।
ਹਾਂ, ਉਦੋਂ ਇਹਨੂੰ ਉਦੋਂ ਇਹਨੂੰ ਇੱਧਰ ਨੂੰ ਕਰ ਦੇ, ਗੋਲੀ ਜੀ ਘੁਮਾ ਕੇ, ਆਹ ਲੈ ਗੋਲ ਗੋਈ ਆ, ਮੈਂ ਤਾਂ ਕਹਿੰਦਾ ਨਿਕਲ ਗਿਆ ਕਿਤੇ। ਤੇ ਉਦੋਂ ਇਹਨੂੰ ਗੋਲੀ ਘੁਮਾ ਕੇ ਇੱਧਰ ਨੂੰ ਕਰ ਦੇ, ਤੇ ਇਹ ਤਾਂ ਮੈਂ ਕਹਿੰਦਾ ਇਹ ਇਹ ਦੁੱਗਣਾ ਕੰਮ ਕਰੂ। ਇਹ ਕਿੰਨੇ ਦਾ?
ਕੁਆਲਿਟੀ ਬਹੁਤ ਸਿਰਾ ਜੀ ਇਹਦੀ, ਬਾਈ ਸੌ ਪੰਜਾਹ ਰੁਪਏ, ਇੱਕ ਸਾਲ ਦੀ ਗਾਰੰਟੀ ਦੀ।
ਲੈ ਬਾਈ ਸੌ ਪੰਜਾਹ, ਇੱਕ ਸਾਲ ਦੀ ਗਾਰੰਟੀ ਆ। ਮੈਂ ਤੁਹਾਨੂੰ ਦੱਸਿਆ ਯਾਰ, ਇਹ ਬੰਦਾ ਤਾਂ ਗਾਂਹ ਗੱਲਾਂ ਯਾਰ ਇਹਦੀਆਂ ਤਾਂ। ਹਾਂ,
ਆਹ ਜੀ ਇਹ ਹਜ਼ਾਰ ਰੁਪਏ ਦਾ ਕੈਮਰਾ ਹੈਗਾ, ਬਾਕੀ ਮੈਗਨੇਟ ਹੈ, ਇਹਨੂੰ ਲੋਹੇ ਦੇ ਜਿੱਥੇ ਮਰਜ਼ੀ ਚਿਪਕਾ ਸਕਦੇ ਹੋ।
ਅੱਛਾ,
ਇਹ ਸਿਰਫ ਹਜ਼ਾਰ ਰੁਪਏ ਦਾ ਹੈਗਾ,
ਇਹ ਹਜ਼ਾਰ ਦਾ ਹੀ ਆ।
ਹਜ਼ਾਰ ਰੁਪਏ ਦੇ। ਵਾਈਫਾਈ ਵੀ ਆ, ਵਾਈਫਾਈ ਵੀ ਹੈਗਾ, ਤੁਸੀਂ ਵਾਈਫਾਈ ਨਾਲ ਅਟੈਚ ਕਰੋ, ਚਾਹੇ ਨੈਟ ਦੇਖੀ ਚੱਲੋ।
ਅੱਛਾ, ਇਹ ਰਿਕਾਰਡਿੰਗ ਵੀ ਕਰੂਗਾ। ਹਾਂ, ਇਹਦਾ ਇਹ ਨਹੀਂ ਪਤਾ ਗੱਲ ਕਰਦਾ ਕਰਦਾ ਕਰਦੇ ਇਹ ਤੋਂ ਫੋਨ ਵੀ ਲੱਗਦਾ। ਇਹਦਾ ਯਾਰ ਸਿਰਾ ਹੁੰਦੇ ਗੈਜਟ ਤਾਂ ਇਹ ਬੰਦੇ ਜਿੰਨੇ ਸਸਤੇ ਤੇ ਇਹ ਬੰਦੇ ਜਿੰਨੇ ਘੈਂਟ ਕੋਈ ਬੰਦਾ ਦੁਨੀਆ ਤੇ ਨਹੀਂ ਲਿਆ ਸਕਦਾ। ਪਤਾ ਨਹੀਂ ਕਿੱਥੇ, ਪਤਾ ਨਹੀਂ ਘਰੇ ਘੁਰੇ ਹੀ ਬਣਾਉਂਦਾ ਇਹ, ਇਹ ਵੀ ਨਹੀਂ ਪਤਾ ਬਣਾਉਂਦਾ ਕਿੱਥੇ ਆ, ਇਹ ਨਹੀਂ ਪਤਾ ਕਹਿ ਦੇਵੇ ਵੀ ਆਪਣੇ ਘਰੇ ਹੀ ਬਣਦੇ ਆ ਇਹ। ਹਾਂ ਹਾਂ
ਇੱਕ ਇਹ ਆ ਗਿਆ ਜੀ, ਇਹ ਨਾ ਕੋਈ ਮੀਆਂ ਬੀਬੀ ਨੌਕਰੀ ਤੇ ਲੱਗੇ ਸੀ ਬੈਂਕ ਦੀ 'ਚ, ਉਹਨਾਂ ਦਾ ਬੇਟਾ ਨਾ ਇਕੱਲਾ ਘਰੇ ਹੁੰਦਾ ਸੀਗਾ।
ਹਾਂ
ਉਹ ਸਾਨੂੰ ਕਹਿੰਦੇ ਜੀ ਕਿ ਇੱਦਾਂ ਦਾ ਕੈਮਰਾ ਦਿਓ ਵੀ ਜਿਹੜਾ ਅਸੀਂ ਆਪਦੀ ਬੇਟੇ ਦੀ ਨਿਗਰਾਨੀ ਰੱਖ ਸਕੀਏ।
ਹਾਂ ਹੂੰ ਹੂੰ
ਇਹਦੇ ਵਿੱਚ ਇਹ ਹੋਲਡਰ ਆ, ਇਹ 'ਚ ਕੈਮਰਾ ਹੈਗਾ।
ਹੂੰ
ਤੁਸੀਂ ਜਦ ਇਹ ਵਾਈਫਾਈ ਨਾਲ ਅਟੈਚ ਆ, ਤੁਸੀਂ ਆਪਦੇ ਮੋਬਾਈਲ 'ਤੇ ਬੰਨੋ, ਦੋਨੇ ਜੀ ਪਰਿਵਾਰ ਲੱਗੇ ਹੋਏ ਆ, ਬੱਚਾ ਘਰੇ ਇਕੱਲਾ, ਨਿਗਰਾਨੀ ਵਾਸਤੇ ਬਿਲਕੁਲ ਸਹੀ ਹੈ।
ਹੂੰ ਹਾਂ, ਜਿਵੇਂ ਨੌਕਰ ਦੇ ਸਿਰ ਤੇ ਘਰ ਛੱਡ ਕੇ ਜਾਣਾ, ਸਪੋਜ਼ ਕਰ ਲਓ ਨੌਕਰ ਦੇ ਸਿਰ ਤੇ ਘਰ ਛੱਡ ਕੇ ਜਾਣਾ ਯਾਰ, ਮਗਰੋਂ ਬੰਦਾ ਨਹੀਂ ਦੇਖਤਾ ਸਕਦਾ, ਕੋਈ ਅਲਤ ਫਲਤ ਬੰਦਾ ਕਰਦਾ, ਕੋਈ ਚੋਰੀ ਚਕਾਰੀ ਕਰਦਾ ਹੈ, ਤੇ ਜਾਂ ਘਰੇ ਕੋਈ ਬੰਦਾ ਕੋਈ ਚੀਜ਼ ਨਾ ਰੱਖ ਜੇ, ਕੋਈ ਉਹੋ ਜਿਹੀ ਗੱਲਬਾਤ ਆ ਹੈ।
ਕਰ ਸਕਦਾ। ਹਾਂ, ਹਾਂ ਹਾਂ, ਗਵਾਂਢੀ ਨੂੰ ਕਹਿਣ ਦੀ ਲੋੜ ਨਹੀਂ ਵੀ ਨਿਗਾਹ ਰੱਖ ਲਈ।
ਹਾਂ, ਨਿਗਾਹ ਰੱਖ ਲਈ, ਅਗਲਾ ਆਪਦੇ ਮੋਬਾਈਲ ਤੇ ਆਪਦੇ ਘਰ ਦੀ ਨਿਗਾਹ ਰੱਖ ਸਕਦਾ ਹਨਾ। ਹੂੰ, ਜਮਾਂ ਸਹੀ ਹੈ ਤੇਰੀ ਗੱਲਬਾਤ।
ਉਸ ਤੋਂ ਬਾਅਦ ਬਈ ਆ ਗਿਆ ਵੱਡਾ ਕੈਮਰਾ।
ਹੂੰ
ਮੰਨ ਲਓ ਤੁਸੀਂ ਵਿਆਹ 'ਚ ਫਿਰਦੇ ਹੋ, ਘਰੇ ਲੱਗਿਆ ਗਾ, ਖੇਤ ਲੱਗਿਆ ਗਾ, ਰੋਟੇਟ ਕਰਦਾ ਚਾਰੇ ਪਾਸੇ, ਵਾਈਫਾਈ ਹੈਗਾ।
ਹਾਂ ਹਾਂ ਹਾਂ
ਵਿਆਹ 'ਚ ਖੜਾ ਲਲਕਾਰਾ ਮਾਰਦੀ, ਚੋਰ ਘਰੇ ਨਹੀਂ ਖੜਦਾ।
ਅੱਛਾ, ਇੰਨੀ ਆਵਾਜ਼ ਆ।
ਇੰਨੀ ਆਵਾਜ਼ ਆ ਇਹਦੀ, ਚਾਰ ਗਵਾਂਢੀ ਤੱਕ ਸੁਣਦਾ ਇਹਦਾ ਜਿਹੜਾ ਆਵਾਜ਼ ਇਹਦੀ।
ਕਿਹੜਾ ਓਏ? ਹਾਂ, ਅੱਛਾ,
ਹਾਂ, ਸਿਰਫ ਇਕੱਤੀ ਸੌ ਪੰਜਾਹ ਰੁਪਏ,
ਲੈ ਤੇ ਖੇਤ ਲੱਗਿਆ ਵਾ, ਮੰਨ ਲਾ ਖੇਤ ਲੱਗਿਆ, ਖੇਤ ਬੈਟਰੀ ਧਰ ਕੇ ਲਾ ਦੇ, ਤੇ ਖੇਤ ਜੇ ਪਤਾ ਲੱਗ ਗਿਆ ਵੀ ਟਰਾਂਸਫਾਰਮ ਦਾ ਤੇਲ ਕੱਢੀ ਜਾਂਦਾ ਗਾ, ਕਿਹੜੇ ਆ ਖੜੋ, ਇਹ ਕਿਹੜਾ ਤੂੰ ਚੀਕਾਂ ਹੈਂ, ਕੋਈ ਸਾਗ ਤੋੜੀ ਜਾਂਦਾ ਕਿਉਂ ਬਈ, ਕੌਣ ਆ?
ਜਿੱਥੇ ਮਰਜ਼ੀ ਲਾ ਦੇ ਜਿਹਨੂੰ। ਠੀਕ ਹੈ। ਹਾਂ, ਵਿੱਚ ਤਾਂ ਬਾਈ ਲੋਕ ਵੈਸੇ ਹੀ ਖਰਾਬ ਕਰ ਦਿੰਦੇ ਆ।
ਹਾਂ ਹੂੰ
ਕਿਸੇ ਬੰਦੇ ਨੇ ਕੋਈ ਬੀਜਿਆ ਕਰਿਆ, ਵਿੱਚ ਪਿੱਛੇ ਵੀਡੀਓ ਦੇਖੀ ਸੀ, ਉਹ ਵਿਚਾਰਾ ਕੋਈ ਉਹਦੀ ਖੇਤ ਕਰ ਗਿਆ, ਨੁਕਸਾਨ ਕਰ
ਹਾਂ, ਸਪਰੇਅ ਹੀ ਕਰ ਗਿਆ ਖੇਤ, ਪਨੀਰੀ ਤੇ ਸਪਰੇਅ ਕਰ ਗਿਆ ਕੋਈ ਬੰਦਾ। ਗੁੱਲੀ ਡੰਡੇ, ਇੱਕ ਇੱਕ ਤਾਂ ਇੱਕ ਦਿਨ ਮੈਂ ਵੀਡੀਓ ਦੇਖਿਆ, ਕੋਈ ਗੁੱਲੀ ਡੰਡੇ ਦੇ ਛਿੱਟਾ ਦੇ ਗਿਆ ਕਣਕ 'ਚ, ਕਣਕ ਨੂੰ ਪਾਣੀ ਲਾਇਆ ਸੀ, ਉਹ ਗੱਟਾ ਗੁੱਲੀ ਡੰਡੇ ਦੇ ਖੜਾ ਗਿਆ ਕੋਈ
ਆਈ ਹੈ ਜੀ ਲੋਕਾਂ ਦਾ ਬਸ ਸਰੀ ਪਿਆ ਵੀ ਆਪਦੀ ਹਿਫਾਜ਼ਤ ਆਪਾਂ ਕਰਨੀ ਹੈਗੀ।
ਹੈਂ। ਉਹ ਉਹ ਹਾਂ, ਲਲਕਰਾ ਮਾਰਿਆ, ਕਹਿੰਦੇ ਪੈਰ ਕੱਢ ਦੂ, ਇੰਨੀ ਆਵਾਜ਼ ਆ ਇਹਦੀ।
ਇੰਨੀ ਆਵਾਜ਼ ਹੈ ਜੀ।
ਹੂੰ
ਬਾਕੀ ਸਾਡੇ ਕੋਲ ਹੋਰ ਆਹ ਦੇਖੋ, ਐਚ ਡੀ ਪੈਨਾਂ ਦੇ ਵਿੱਚ ਮਿਲ ਜਾਣੇ ਕੈਮਰੇ।
ਹੂੰ ਹਾਂ, ਮਤਲਬ ਯਾਰ ਇਹ ਇਹ ਬੰਦੇ ਕੋਲੋਂ ਨਾ ਦਸ ਰੁਪਈਏ ਪੰਜ ਰੁਪਈਏ ਦੀ ਚੀਜ਼ ਵੀ ਇਹੋ ਜਿਹੀ ਮਿਲ ਜੂ ਯਾਰ, ਜਿਹੜੀ ਤੁਹਾਨੂੰ ਪੰਜ ਹਜ਼ਾਰ ਦੀ ਵੀ ਨਹੀਂ ਕਦੋਂ ਮਿਲਣੀ ਯਾਰ। ਇਹਦਾ ਤਾਂ ਇਹ ਨਹੀਂ ਪਤਾ ਵੀ ਜਿਹੜਾ ਡਾਟਾ ਕੇਬਲ ਆ ਉਹ ਕਰੀ ਜਾਵੇ, ਕਹਿ ਦੇਵੇ ਵੀ ਯਾਰ ਇਹ ਵੀਹਾਂ ਦੀ ਆ, ਇਹ ਤੀਹਾਂ ਦੀ ਆ।
ਹਾਂ, ਆਹ ਲਓ, ਇਹ ਇਹ ਛੇ ਰੁਪਏ ਦੀ ਹੈ।
ਲੈ ਮੈਂ ਤਾਂ ਵੀਹ ਕਿਹਾ, ਉਹ ਕਹਿੰਦਾ ਛੇ ਰੁਪਈਆਂ ਦੀ ਆ। ਲੈ ਤੇ ਨਾਲੇ ਆਹ ਦੇਖ ਲਾ, ਐ ਭਾਵੇਂ ਵੇਲੇ ਇੱਕ ਵੇਲੇ ਪਸ਼ੂ ਬੰਨ ਲੈ ਇਹਦੇ ਨਾਲ, ਛੇ ਰੁਪਈਆਂ ਦੀ ਡਾਟਾ ਕੇਬਲ ਆ।
ਬਾਕੀ ਜਿਹੜਾ ਬੰਦਾ ਇਹ ਕਹਿੰਦਾ ਨਾ ਚਾਰਜ ਨਹੀਂ ਕਰਦੀ, ਲਾ ਕੇ ਚੈੱਕ ਕਰ ਲਿਓ, ਨਾ ਚਾਰਜ ਕਰੀ ਮੈਨੂੰ ਦੇ ਜੀ।
ਹੂੰ ਉਹ ਯਾਰ ਇਹ ਬੰਦੇ ਨਾਲ ਸਾਡੀ ਲਿਹਾਜ਼ ਆ, ਠੀਕ ਆ, ਕੋਈ ਲੱਗਣ ਵਾਲਾ ਦੁਖੀ ਬੰਦਾ ਐਵੇਂ ਗਲਤ ਕਮੈਂਟ ਕਰ ਦੇਵੇ, ਗੱਲ ਵੱਖਰੀ ਆ, ਠੀਕ ਆ ਕਿ ਨਹੀਂ? ਤੇ ਪਰ ਇਹ ਬੰਦੇ ਦੀ ਦੇਣ ਆ ਬਹੁਤ ਵੱਡੀ, ਬਹੁਤ ਮੁੰਡਿਆਂ ਨੂੰ ਰੁਜ਼ਗਾਰ ਬਣਾ ਕੇ ਦਿੱਤਾ ਇਹ ਬੰਦੇ ਨੇ, ਠੀਕ ਆ ਕਿ ਨਹੀਂ?
ਬਾਕੀ ਬਈ ਆ ਗਿਆ ਇਹ ਡਬਲ ਲੈਂਜ ਕੈਮਰਾ ਗਾ, ਕਿਸੇ ਦੁਕਾਨਦਾਰ ਸਾਡੇ ਭਰਾ ਨੇ ਲਾਉਣਾ ਗਾ, ਠੀਕ ਹੈ।
ਹਾਂ ਹੂੰ
ਇਹ ਲੱਗ ਕੇ ਇੱਕ ਤਾਂ ਇੱਕ ਥਾਂ ਤੇ ਰਹੂਗਾ, ਇਹ ਦੂਜਾ ਰੋਟੇਟ ਵੀ ਹੋ ਜਾਊਗਾ।
ਅੱਛਾ,
ਐਚ ਡੀ ਕੁਆਲਿਟੀ ਵਿੱਚ ਆ, ਛੇ ਮਹੀਨੇ ਦੀ ਗਾਰੰਟੀ, ਇੱਕੀ ਸੌ ਪੰਜਾਹ ਰੁਪਏ।
ਹੂੰ ਇੱਕੀ ਸੌ ਪੰਜਾਹ ਰੁਪਈਆ ਦੇ ਵਿੱਚ ਕਰ ਗੱਲ।
ਉਹ ਤੋਂ ਬਾਅਦ ਬਾਈ ਜੀ ਆਪਣੇ ਕੋਲੇ ਆ ਗਿਆ,
ਹੂੰ
ਤੁਸੀਂ ਸੈਰ ਕਰਨ ਜਾਂਦੇ ਹੋ, ਸਾਰੇ ਗਰੀਬ ਨਹੀਂ, ਸਾਰੇ ਅਮੀਰ ਨਹੀਂ।
ਹੂੰ
ਆ ਲਓ, ਆ ਮੱਛਰਾਂ ਅੱਗੇ ਗਰਮੀ ਆ ਜੂ, ਆ ਲਓ ਸੋਲਰ ਨਾਲ ਚਾਰਜ, ਢਾਈ ਸੌ ਰੁਪਏ ਸਿਰਫ।
ਹੂੰ ਹੂੰ ਲੈ ਢਾਈ ਸੌ ਰੁਪਈਏ ਦਾ। ਨਾਲੇ ਰੰਗ ਦੇਖੋ, ਇੱਕ ਨਹੀਂ ਛੇ ਬਲਬ ਆ ਇਹ। ਲੈ ਆ ਮੱਛਰ ਵੀ ਭਜਾਊਗਾ ਆ ਰੰਗ। ਠੀਕ ਆ, ਇਹ ਸੋਲਰ ਨਾਲ ਹੀ ਚਾਰਜ ਆ, ਕੋਈ ਬੱਤੀ ਨਹੀਂ, ਕੋਈ ਕੁਛ ਨਹੀਂ ਲਾਉਣਾ, ਖੇਤ ਲੈ ਜਾਓ।
ਹਾਂਜੀ,
ਹੈਂ ਕਰੋ ਗੱਲ ਯਾਰ, ਬਾਹਲਾ ਕੁਛ ਆ ਯਾਰ ਇਹ ਬੰਦੇ ਕੋਲੇ। ਲੈ ਤੈਨੂੰ ਮੈਂ ਤੁਹਾਨੂੰ ਮੈਂ ਦੱਸਿਆ ਛੇ ਰੁਪਈਏ ਚ ਜੇ ਤੁਸੀਂ ਕੈ ਉਹਦਾ ਗਲਾਸ ਲਵਾਉਣਾ ਦਸਾਂ ਰੁਪਈਆਂ ਦਾ ਲੈ ਗਲਾਸ, ਜਿਹੜਾ ਮੋਬਾਈਲ ਦੇ ਗਲਾਸ ਲਵਾਉਣਾ ਤੁਸੀਂ ਦਸਾਂ ਰੁਪਈਆਂ ਦਾ ਗਲਾਸ।
ਦਸ ਰੁਪਏ ਦਾ।
ਠੀਕ ਆ। ਆ ਘੜੀਆਂ।
ਇਹ ਘੜੀ, ਇਹ ਇਹ ਆਹ ਲੈ ਘੜੀ ਕਾਹ ਪਈ ਆ ਬਾਈ, ਇਹ ਇਹ ਘੜੀ ਤੁਹਾਨੂੰ ਸਿਰਫ ਅਸੀਂ ਚਾਰ ਸੌ ਰੁਪਏ 'ਚ ਦੇ ਦਾਂਗੇ।
ਹੂੰ ਲਓ ਆ ਚਾਰ ਸੌ ਰੁਪਈਏ ਚ ਦੇ ਦੇਣੀ ਹੈ।
ਟੱਚ ਆ।
ਟੱਚ ਹੈ ਜੀ, ਚਾਰਜ ਹੁੰਦੀ ਹੈ।
ਟੱਚ ਆ, ਸਭ ਕੁਛ ਟੱਚ ਆ ਯਾਰ।
ਆਹ ਦਿਖਾ, ਆਹ ਜਿਹੜੀ ਹੁਣ ਨਵੀਂ ਆਈ ਆ, ਬਾਜ਼ਾਰ ਚੋਂ ਕਿੰਨੀ ਮਿਲੂਗੀ ਇਹ?
ਹੂੰ
ਛੱਬੀ ਛੱਬੀ ਸੌ, ਦੋ ਦੋ ਹਜ਼ਾਰ ਰੁਪਈਆ। ਆਹ ਦੇਖੀ, ਇੱਕ ਸਸਤੇ ਏਅਰਪੋਰਟ ਦਾ ਕੇ ਆਹ ਵੀ ਕੰਬੋ ਆ, ਕਿੰਨੇ ਦਾ?
ਹੂੰ ਹਾਂ ਹਾਂ
ਛੱਬੀ ਸੌ ਦਾ। ਆ ਮੈਂ ਦੋਨੋਂ ਚੀਜ਼ਾਂ ਲੈ ਜਾਓ ਸਿਰਫ ਹਜ਼ਾਰ ਰੁਪਏ ਦੀਆਂ,
ਆ ਜਾ, ਇਹ ਵੀ ਕੰਬੋ ਆ। ਇੱਧਰ ਇੱਧਰ ਸਾਡਾ ਕੰਬੋ ਹਜ਼ਾਰ ਰੁਪਈਏ ਚ ਆ ਜਾਓ, ਹਜ਼ਾਰ ਰੁਪਈਏ ਚ ਕੰਬੋ ਆ ਜਾਓ, ਆ ਜਾਓ ਫਿਰ ਆਏ ਆ ਜਾਓ ਕੰਬੋ ਵਾਲਾ।
ਕੰਬੋ ਆ। ਹੈਂ
ਹਜ਼ਾਰ ਰੁਪਈਏ ਚ ਕੰਬੋ ਆ ਬਈ, ਮੰਨ ਲਓ ਆ ਹਜ਼ਾਰ ਰੁਪਈਏ ਚ ਕੰਬੋ ਆ। ਲਓ ਆ ਜਾਓ, ਲੋਪੋ ਵਾਲੇ ਨੇ ਕਹਿਤਾ ਲੈ ਹਜ਼ਾਰ ਰੁਪਈਏ ਚ।
ਲੈ ਜੀ, ਲੈ ਜਿੰਨਾ ਮਰਜ਼ੀ ਲੈ ਬਾਈ। ਆਏ ਆ ਵਿੱਚ ਨਾ ਮੈਂ ਦੇਖਿਆ ਵੀ ਬੱਚੇ ਹੁੰਦੇ ਆ ਸਟੂਡੈਂਟ ਜਿਹੜੇ ਮੋਬਾਈਲ ਤੇ ਕੰਮ ਕਰਨਾ ਚਾਹੁੰਦੇ, ਨਹੀਂ ਪੜ੍ਹ ਸਕਦੇ।
ਹਾਂ ਹੂੰ ਹਾਂ ਹਾਂ ਹਾਂ
ਐਮ ਆਈ ਦਾ ਓਰੀਜਨਲ ਫੋਨ ਹੈਗਾ, ਸੀਲ ਪੈਕ ਆ, ਦੇਖ ਨੇੜੇ ਲਿਆਈ ਵੀਰੇ ਕੈਮਰਾ, ਸੀਲ ਪੈਕ ਹੈਗਾ।
ਹੂੰ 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 ਹੂੰ
ਇਹ ਮੋਬਾਈਲ ਜਿਹੜੇ ਬੱਚੇ ਮੰਨ ਕੇ ਚੱਲੋ ਵੀ ਪੜ੍ਹਨਾ ਚਾਹੁੰਦੇ ਆ, ਉਹਨਾਂ ਵਾਸਤੇ ਨਾ ਆਈ ਰੇਟ ਹੀ ਦੇ ਦੂੰ ਮੈਂ, ਕੋਈ ਚੱਕਰ ਨਹੀਂ।
ਹੂੰ
ਜਾਂ ਜਿਹੜਾ ਬੰਦਾ ਕੋਈ ਡਿਗਰੀ ਕਰਨਾ ਚਾਹੁੰਦਾ, ਕੋਈ ਚੱਕਰ ਨਹੀਂ।
ਅੱਛਾ। ਹੂੰ ਠੀਕ ਆ।
ਆ ਆ ਵੀ ਫਾਈਵ ਜੀ ਮੋਬਾਈਲ ਸਾਰੇ, ਹਲੋ
ਲਓ।
ਓਪੋ।
ਹੂੰ ਜਿਹੜੇ ਰੇਟ ਆਇਆ ਉਸੇ ਰੇਟ ਹੀ ਦੇ ਦੂਗਾ।
ਜਿਹੜੇ ਜਿਹੜੇ ਰੇਟ ਬਾਈ ਹੈ, ਬਿੱਲ ਦਿਖਾ ਕੇ ਦੂੰਗਾ ਯਾਰ, ਆਪਾਂ ਉਹ ਵਾਲੇ ਕੰਮ ਨਹੀਂ ਕਰਦੇ,
ਹਾਂ ਵੀ ਜੋ ਬਿੱਲ ਆਇਆ, ਜੋ ਜੋ ਰੇਟ ਇਹਨੇ ਖਰੀਦਿਆ ਉਸੇ ਰੇਟ ਹੀ ਦੇ ਦੂਗਾ।
ਉਸੇ ਰੇਟ ਹੀ ਦੇ ਦੂੰਗਾ ਯਾਰ।
ਹਾਂ ਲੈ ਹਾਂ
ਫਾਈਵ ਜੀ ਨੇ ਨਾਲੇ ਕੋਈ ਇਹ ਨਹੀਂ ਹੈਗਾ ਵੀ ਕੋਈ ਊਈਂ ਨੇ, ਸਾਰੀ ਸੀਲ ਕੰਪਨੀ ਦੀ ਆ, ਗਰੰਟੀ ਕੰਪਨੀ ਦੀ ਆ ਸਾਲ ਦੀ।
ਹਾਂ ਹਾਂ
ਇਹ ਲੋਪੋ ਵਾਲੇ ਵੀ ਨਹੀਂ, ਸਾਡੇ ਭਰਾ ਵੀ ਨਹੀਂ, ਸਾਡਾ ਸਹਿਯੋਗ ਕਰਦੇ ਆ, ਅਸੀਂ ਤੁਹਾਡਾ ਵੀ ਸਹਿਯੋਗ ਕਰਦੇ ਆ।
ਹਾਂ ਯਾਰ ਤੂੰ ਛੱਡੋ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਦਸਾਂ ਗਰੁੱਪਾਂ 'ਚ, ਉਹ ਬੰਦਾ ਬਿੱਲ ਦੇਖ ਕੇ ਤੇ ਆ ਕੇ ਫੋਨ ਲੈ ਜੇ।
ਬੰਦਾ ਜ਼ਰੂਰਤਮੰਦ ਹੋਇਆ, ਹਾਂ ਲੈ ਬਸ, ਸਹੀ ਗੱਲ, ਸਹੀ ਗੱਲ ਆ।
ਠੀਕ ਆ। ਜਿਹੜੇ ਜਿਹੜੇ ਪੈਸਿਆਂ ਦੇ ਕੇ ਅੱਗੇ ਐਡ ਕਰਾਉਂਦਾ ਹੁੰਦਾ ਸੀ ਮੈਥੋਂ ਤੇ ਹਰਭੇਜ ਤੋਂ, ਉਹ ਪੈਸੇ ਹੁਣ ਅਸੀਂ ਇੱਧਰ ਇੱਧਰ ਹੀ ਪਵਾਤੇ ਇਹ ਤੋਂ।
ਬਸ ਆ
ਠੀਕ ਆ ਕਿ ਨਹੀਂ? ਅਸੀਂ ਤਾਂ ਇਹਦਾ ਜਿੰਨਾ ਚਿਰ ਵੱਡਾ ਸ਼ੋਰੂਮ ਨਹੀਂ ਖੁੱਲਦਾ ਹੁਣ ਉਨਾ ਚਿਰ ਇਹ ਤੋਂ ਪੈਸੇ ਨਹੀਂ ਲੈਣੇ, ਭਾਵੇਂ ਸਾਨੂੰ ਮਹੀਨੇ ਦੀਆਂ ਦਸ ਇੱਟਾਂ ਪਾਉਣੀਆਂ ਪਿਆ ਕਰਨ।
ਆ ਲਓ
ਹਾਂ
ਕਿਸ ਹਾਂ ਕਿਸੇ ਮਾਤੜ ਬੰਦੇ ਨੇ ਨਹੀਂ ਆ, ਹਾਂ ਹਾਂ ਕਿਸੇ ਗਰੀਬ ਬੰਦੇ ਨਾਲ ਹੈ, ਕੋਈ ਜ਼ਰੂਰੀ ਨਹੀਂ ਯਾਰ ਵੀ ਹਰੇਕ ਬੰਦੇ ਲੱਖ ਰੁਪਇਆ ਲਾ ਸਕਦਾ
ਫਲੈਪ ਵਾਲਾ। ਹਾਂ, ਤੇ ਉਹ ਅਸਰ ਵੀ ਪਾਉਣਾ ਸੌਰੀ ਸੂਰੀ ਜਾ ਕੇ। ਹੈਂ ਹੈਂ ਕੋਈ ਮੇਰੇ ਵਰਗਾ ਵੀ ਹੁੰਦਾ ਯਾਰ।
ਹੁੰਦਾ ਹੈ।
ਹੈਂ, ਗੱਲ ਵੀ ਹੈਗੀ ਆ ਯਾਰ, ਟਾਣ ਵੀ ਹੈਗੀ ਆ ਪੂਰੀ।
ਹਾਂ,
ਪ੍ਰੀਤ, ਗੱਲ ਆਏ ਨਹੀਂ, ਟਾਣ ਵੀ ਪੂਰੀ ਆ। ਹੈਂ, ਇਹ ਕਿੰਨੇ ਦਾ ਦੇ ਦਗੇ?
ਇਹ ਬਾਈ ਦੇ ਦਿਆਂਗੇ ਸਾਢੇ ਸਤਾਰਾਂ ਸੌ ਰੁਪਏ ਦਾ,
ਲੈ ਕਰ ਗੱਲ।
ਇੱਕੀ ਇੱਕੀ ਸੌ ਰੁਪਏ ਦਾ, ਤੁਸੀਂ ਜਿਹਦੀ ਮਰਜ਼ੀ ਤੇ ਪੁੱਛ ਲਿਓ, ਇੱਕੀ ਸੌ ਬਾਈ ਸੌ ਐ ਰੇਟ ਚੱਲਦਾ ਤਾਂ ਸਾਢੇ ਸਤਾਰਾਂ ਸੌ ਰੁਪਏ ਦੇ ਦਿਆਂਗੇ।
ਹਾਂ ਹਾਂ, ਲੈ ਆਏ ਗੱਲਬਾਤ ਕਰਨ ਨੂੰ ਪੂਰੀ ਟਾਣ ਵੀ ਪੂਰੀ ਆ ਯਾਰ, ਗੱਲਬਾਤ ਆ ਪੂਰੀ। ਲੈ ਲਓ ਯਾਰ ਤੁਸੀਂ ਜਿਹੜਾ ਵੀ ਸਮਾਨ ਯਾਰ ਤੁਸੀਂ ਲੈ ਲਓਗੇ ਨਾ ਯਾਰ ਸਿਰਾ।
ਆਹ ਕਵਰ ਕਵਰ ਵੀ ਬਾਕੀ ਉੱਪਰ ਹੀ ਹੈ। ਬਾਕੀ ਬਈ ਆਹ ਓਰੀਜਨਲ ਪਏ ਨੇ ਸਾਰੇ, ਬੋਟ ਦੇ ਪਏ ਨੇ, ਨੁਐਸ ਦੇ ਪਏ ਨੇ।
ਹਾਂ ਹੂੰ
ਜਿਹੜਾ ਵੀ ਬਾਈ ਯਾਰ ਤੁਹਾਨੂੰ ਚੀਜ਼ ਚਾਹੀਦੀ ਹੈ, ਮੈਨੂੰ ਸਕਰੀਨਸ਼ਾਟ ਮਾਰ ਕੇ WhatsApp 'ਤੇ ਪਾ ਦਿਓ।
ਹੂੰ
ਕੋਰੀਅਰ ਕਹੋਗੇ, ਆ ਦੇਖੋ ਕੋਰੀਅਰ ਵੀ ਬਾਈ ਕੀਤੇ ਪਏ ਨੇ।
ਹਾਂ
ਆਹ ਆਹ ਕਿਸੇ ਦਾ ਮੈਂ ਫਿਰ ਨੰਬਰ ਮਾੜਾ ਜਿਹਾ ਉਹ ਕਰ ਲੈਣਾ।
ਹੂੰ ਹੂੰ ਹੂੰ
ਆਹ ਦੇਖੋ ਕੋਰੀਅਰ ਜਿੱਥੇ ਕਹੋਗੇ ਉੱਥੇ ਕਰਵਾ ਦੂੰਗਾ, ਕੋਈ ਚੱਕਰ ਹੀ ਨਹੀਂ। ਜੇ ਕਿਸੇ ਨੂੰ ਮੰਨ ਲਓ ਮੌਕੇ 'ਤੇ ਚਾਹੀਦਾ ਗਾ, ਅਗਲਾ ਕਹਿੰਦਾ ਬਾਈ ਮਜਬੂਰੀ ਆ, ਹੁਣੀ ਚਾਹੀਦਾ ਗਾ, ਸ਼ਾਮ ਨੂੰ ਚਾਰ ਵਜੇ ਫੋਨ ਕਰਦੇ, ਸੱਤ ਵਜੇ ਨੂੰ ਬੱਸ 'ਤੇ ਲਵਾ ਕੇ ਅਗਲੇ ਘਰੇ ਪਹੁੰਚ ਜੂਗਾ।
ਹਾਂ ਹੂੰ ਬਸ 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 ਬਸ, ਗੱਲ ਬਣ ਗਈ। ਲੈ ਵੀ ਸੱਜਣੋ, ਕੋਈ ਵੀ ਤੁਹਾਨੂੰ ਗੈਜਟ ਚਾਹੀਦਾ ਆ ਤਾਂ ਕੁਛ ਵੀ ਨਹੀਂ ਯਾਰ, ਭਰਿਆ ਪਿਆ। ਬਾਕੀ ਹੋਰ ਆ ਯਾਰ, ਇੱਕ ਤੁਹਾਨੂੰ ਹੋਰ ਗੱਲ ਦੱਸਾਂ ਕੰਮ ਦੀ, ਤੁਹਾਨੂੰ ਕੰਮ ਦੀ ਗੱਲ, ਤੁਹਾਡੇ ਕੰਮ ਦੀ ਦੱਸਦਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਗੈਜਟ ਚਾਹੀਦਾ, ਕਿਸੇ ਵੀ ਤਰ੍ਹਾਂ ਦਾ, ਤੁਸੀਂ ਇੱਕ ਵਾਰੀ ਫੋਨ ਕਰੋ। ਇਹ ਬਬਰਾ ਉਹ ਦੁਕਾਨਾਂ ਉਹ ਟਿਕਾਣੇ ਜਾਣਦਾ ਜਿਹੜੇ ਕੋਈ ਨਹੀਂ ਜਾਣਦਾ। ਪੰਜਾਬ 'ਚ ਤਾਂ ਹੈ ਨਹੀਂ ਕੋਈ ਇਹਦੇ ਬਰਾਬਰ।
ਹੁਣ ਮੁੱਕਦੀ ਗੱਲ ਹੋਰ ਆ ਜਾਓ,
ਇਹ ਭਾਲ ਤੂੰ। ਹਾਂ ਹਾਂ ਹਾਂ,
ਆਹ ਦਿਖਦੀ ਆ ਲਾਈਟ, ਇਹਦੇ ਵਿੱਚ ਵੀ ਕੈਮਰਾ।
ਲੈ ਕਰ ਲੈ ਗੱਲ। ਇਹ ਤਾਂ ਪ੍ਰੀਤਾ ਆਪਣੀ ਬਰਾਬਰ ਹੀ ਰਿਕਾਰਡਿੰਗ ਕਰੀ ਜਾਂਦਾ, ਇਹ ਤਾਂ ਬਰਾਬਰ ਹੀ ਕਰੀ ਜਾਂਦਾ।
ਵੀ ਬਾਈ ਬਹੁਤ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਨਹੀਂ ਦਿਖਾ ਸਕਦੇ, ਬਹੁਤ ਕੁਛ ਦੇ ਦਿਆਂਗੇ, ਬਹੁਤ ਕੁਛ ਪਿਆ ਦੁਨੀਆਦਾਰੀ ਤੇ।
ਹਾਂ ਹਾਂ, ਬਹੁਤ ਮਤਲਬ ਇਹ ਤਾਂ ਸਿਰਫ ਡੈਮੋ ਆ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਵੀ ਜਿਹੜੀਆਂ ਇਹ ਕਹੂ ਦਿਖਾਊਗਾ ਨਹੀਂ। ਇਹਦੇ ਕੋਲ ਤਾਂ ਹੋ ਸਕਦਾ ਕੋਈ ਜਾਕਟ ਹੋਵੇ ਵੀ ਜਿਹੜੀ ਝੱਗੀ ਪਾਈ ਹੋਈ ਠੰਡ ਲੱਗਣ ਤੋਂ ਪਾਈ ਉਹਦੇ ਵਿੱਚ
ਇਹ ਵੀ ਦੇ ਦਿਆਂਗੇ, ਇਹ ਵੀ ਲੋਪਾਲ ਨਾਲ ਵਾਅਦਾ ਅਗਲੀ ਵੀਡੀਓ 'ਚ ਦੇ ਦਿਆਂਗੇ।
ਤੇ ਕਹਿੰਦੇ ਵੇ ਭਾਈ ਇਹ ਚ ਤਾਂ ਕੈਮਰਾ। ਠੀਕ ਹੈ ਕਿ ਨਹੀਂ? ਮਤਲਬ ਕੁੱਲ ਮਿਲਾ ਕੇ ਯਾਰ ਜਿਹੜੀ ਤੁਸੀਂ ਮਤਲਬ ਤੁਸੀਂ ਸੋਚ ਸਕਦੇ ਨਾ ਵੀ ਤੁਸੀਂ ਇਮੇਜਿਨ ਕਰ ਲਓ ਯਾਰ ਵੀ ਯਾਰ ਮੈਨੂੰ ਤਾਂ ਬੂਟਾਂ 'ਚ ਕੈਮਰਾ ਚਾਹੀਦਾ, ਇਹ ਉਹ ਚੱਕ,
ਬੂਟ ਬੂਟ ਛੱਡ ਬਾਈ ਯਾਰ, ਝਾਂਜਰਾਂ ਵੀ ਦੇ ਦਿਆਂਗੇ।
ਹਾਂ ਇਹ ਸਭ ਕੁਝ ਕਰ ਦੂਗਾ। ਠੀਕ ਆ ਕਿ ਨਹੀਂ? ਤੇ ਇਹ ਬਸ ਤੁਸੀਂ ਇਹਨੂੰ ਫੋਨ ਕਰ ਲਓ ਯਾਰ, ਬਸ ਜਿਹੜਾ ਗੈਜਟ ਚਾਹੀਦਾ ਫੋਨ ਕਰ ਲਿਓ। ਜਿਉਂਦੇ ਰਹੋ।